ਬੜੀ ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਨਾ ਜਾਵੇ ਪੁੱਤ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੈਠੇ ਜੀ ਮੋਟਰ ਪਰ ਫੇਰ। ਮੈਂ
ਬਸ ਫੇਰ।
ਬਾ ਹੁਣ ਮਹਿਫਲ ਲੱਗ ਜਾਣੀ ਲੱਗਣ।
ਤਾਂ ਬਹੁਤ ਦੇਰ ਬਾਅਦ ਹਾਜ਼ਰੀ ਮੈਂ ਤਾਂ ਬਹੁਤ ਦੇਰ ਬਾਅਦ ਹਾਜ਼ਰੀ ਭਰੀ ਅੱਜ।
ਮੈਂ ਕਿਆ ਕਹਿੰਦਾ ਹੁਣ ਮਹਿਫਲ ਲੱਗ ਜਾਣੀ ਲੱਗਣ।
ਹਾਂ ਹਾਂ,
ਹੂੰ ਹੂੰ ਦੁਪਹਿਰੇ ਲੱਗੇ ਖੜਨਾ।
ਹੂੰ
ਠੰਡ ਲੱਗ ਗਈ ਹੁਣ, ਇਸ ਟਾਈਮ ਕੰਮ ਵੀ ਨਹੀਂ ਹੈਗਾ ਕੋਈ।
ਦੁਪਹਿਰੇ ਦੁਪਹਿਰੇ ਮੇਰੀ ਗੱਲ ਸੁਣ ਲੈ, ਕੁਛ ਵੀ ਕਹੀ ਜਾ, ਆਪਣੇ ਇਲਾਕੇ ਵਰਗਾ ਇਲਾਕਾ ਨਹੀਂ ਬਾਈ ਹੈਗਾ।
ਹੂੰ,
ਨਹੀਂ ਯਾਰ।
ਜਿੱਥੇ ਮਰਜ਼ੀ ਚਲੇ ਜਾ, ਜਿੱਧਰ ਨੂੰ ਮਰਜ਼ੀ ਦੇ ਲੈ, ਹਰਿਆਈ
ਇਹ ਤਾਂ ਹੈ। ਹਾਂ,
ਹਾਂ ਹਾਂ।
ਪੈਂਦੀ ਖੇਤ ਵਿੱਚ ਜਾ, ਉੱਧਰ ਹਰਿਆਈ ਪੈਂਦੀ ਹੈ, ਜਿੱਧਰ ਨੂੰ ਮਰਜ਼ੀ ਚਲੇ ਜਾ।
ਮੌਸਮ ਵੀ ਆਪਣਾ ਬਹੁਤ ਅਨੁਕੂਲ ਹੈ।
ਹੋਰ ਠੰਡੀ ਹਵਾ ਆਉਂਦੀ ਹੈ ਰਾਤ ਨੂੰ,
ਆਪਣੇ ਥੋੜਾ ਜਿਹਾ ਆ ਵੀ ਠੰਡਾ,
ਠੰਡੇ, ਰਾਤ ਨੂੰ ਠੰਡ ਲੱਗਣ ਲੱਗ ਜਾਂਦੀ ਹੈ।
ਦੇਖੀ ਤੂੰ ਕਿਆ ਨਜ਼ਾਰਾ ਆਉਂਦਾ ਰਾਤ ਨੂੰ। ਵਿੱਕੀ ਬੜਾ ਬਹਿ ਦਸ ਮਿੰਟ ਤਾਂ ਮੱਛਰ ਹੈ, ਅਹੀ ਕੰਮ ਦੀ ਹਵਾ ਲੱਗਦੀ ਹੈ ਨਾ, ਛੱਡ ਦੇ ਗੱਲਾਂ।
ਪਤਾ ਮੈਨੂੰ। ਪੋਲਟਰੀ ਫਾਰਮ 'ਚ ਉੱਥੇ ਮੈਂ ਰਾਤ ਨੂੰ ਉਦੋਂ ਗਿਆਰਾਂ ਵਜੇ ਆਇਆ, ਠੰਡ ਲੱਗਣ ਲੱਗ ਗਈ ਮੈਨੂੰ।
ਹਾਂ
ਉਹ ਕੰਬਲ ਚ ਲਪੇਟ ਕੇ ਜਿਹੜੇ ਮੁੰਡੇ ਕੰਮ ਕਰਦੇ।
ਹੋਰ
ਫਰਕ ਆ ਆਪਣੇ ਦਰਿਆ ਨਦੀਆਂ ਮਾਹੌਲ ਆਪਣੇ ਪਪੂਲਰ ਬਹੁਤ ਆ ਨਾ, ਬੂਟੇ ਕਰਕੇ।
ਹਵਾ ਠੰਡੀ ਚੱਲਦੀ ਹੈ ਜੀ। ਇੱਕ ਪਪੂਲਰ ਕਰਕੇ ਹਵਾ ਜ਼ਿਆਦਾ ਹੋ ਗਈ।
ਹਾਂ,
ਚੱਲ ਮਿਰਚਾਂ ਲਾਤੀਆਂ ਭਾਈ, ਮੈਂ ਮਿਰਚਾਂ ਪਰ ਕਰੋ ਜਿਹਦੇ ਖਾਧੇ, ਮੈਂ ਤੁਸੀਂ ਇਸ ਮੇਰੇ ਖਾ ਤੂੰ ਤੂੰ ਤੂੰ
ਐਤਕੀ ਮੈਂ ਖਾਊਂਗਾ, ਤੂੰ ਕਾਹਤੇ ਖਾਊਂਗਾ? ਪਾਰ ਕਰਮ ਜੀ ਤੇਰੇ ਖਾਧੀ, ਐਤਕੀ ਮੈਂ ਖਾਊਂਗਾ।
ਮਿਰਚਾਂ ਫੁੱਲ ਆਉਣ ਲੱਗ ਗਿਆ।
ਹਾਂ ਹਾਂ, ਚੱਲ ਪਏ ਬੂਟੇ ਯਾਰ।
ਹਾਂ, ਦੇਖ ਲਿਆ ਮੈਂ।
ਹਾਂ ਫੁੱਲ ਆਉਣ ਲੱਗ ਗਿਆ ਇਹਨਾਂ ਨੂੰ। ਘਰਾਂ ਲਾਈਆਂ ਮੈਂ ਮੈਂ ਪੰਜ ਸੱਤ ਬੂਟੇ ਘਰਾਂ ਦਾ ਮੇਰਾ ਸਰ ਘਰੇ ਦੇ ਜਾਣਾ, ਮੇਰਾ ਤਾਂ
ਇਹ ਇਹ ਤਾਂ ਆਉਣਾ ਹੀ ਨਹੀਂ, ਘਰੇ ਸਰੀ ਜਾਣਾ ਉੱਥੇ।
ਹਾਂ।
ਮੇਰਾ ਘਰੇ ਸਾਰੀ ਜਾਣਾ
ਮੈਂ ਤਾਂ ਹੀ ਕਹਿੰਦਾ ਚੱਲ ਇੱਥੇ ਕਿਸੇ ਦਾ ਤਾਂ ਸਰੂਗਾ, ਬੂਟਾ ਲਾਇਆ ਤਾਂ ਕੋਈ ਫਲ ਖਾਊਗਾ।
ਖਾਊਗੀ।
ਗਾਹਾਂ ਨੂੰ ਉਹਦੀ ਛਾਵਾਂ ਵੀ ਬੈਠਣਾ ਆਪਾਂ ਨੇ।
ਹਾਂ,
ਉਹ ਲਾਈ ਹੋਈ ਗਾਹਾਂ ਨੂੰ ਛਾਵਾਂ ਕਰੂਗੀ ਉਹ ਇੱਕ ਮੰਜੇ ਨੂੰ।
ਹੋਏ ਨਹੀਂ ਹਵਾ ਉਹਦੀ ਗੱਲ।
ਤੂੰ ਲਿਬੜ ਜਾ ਹੁਣ ਮਿੱਟੀ 'ਚ, ਹੁਣ ਤੈਨੂੰ ਨਲਾਇਆ।
ਦਰਖਤਾਂ ਦੀ ਛਾਵਾਂ ਹੀ ਬੈਠੀ ਜਾਓ, ਛੰਨ ਨਾ ਪਾਇਓ।
ਹਾਂ,
ਛੰਨ ਪਾ ਦੇਣੀ ਫੇਰ ਤਾਂ ਯਾਰ, ਹੁਣ ਸਾਰਾ ਦਿਮਾਗ ਹੋਰ ਪਾਸੇ ਨੂੰ ਕੰਮ ਕਰਦਾ ਇੱਕ।
ਛੰਨ ਵੀ ਸਾਲੀ ਅੱਧ ਵਿਚਾਲੀ ਖੜੀ ਆ। ਛੰਨ ਛੰਨ ਤੂੰ ਹੁਣ ਖੜ ਜਾ।
ਛੰਨ ਖੜ ਜਾ ਹੁਣ ਤੂੰ,
ਛੰਨ ਦੀ ਜਗ੍ਹਾ ਲੈਂਟਰੇ ਲਾ ਦੇਣਾ, ਖੜ ਜਾ।
ਨਹੀਂ ਨਹੀਂ, ਛੰਨ ਛੰਨ ਆਪਣਾ ਜਗ੍ਹਾ ਬਦਲਣ ਫਿਰਦੀ ਹੈ।
ਥੱਲੇ ਲੈਂਟਰ ਨਹੀਂ ਲਾਉਣਾ। ਛੰਨ ਜਗ੍ਹਾ ਨਹੀਂ ਬਦਲਣੀ ਫਿਰਦੀ,
ਹਾਂ।
ਹਾਂ
ਪੂਰੀ ਰਹੂਗੀ ਛੰਨ ਤਾਂ,
ਅੱਛਾ।
ਹਾਂ,
ਛੰਨ ਦੀ ਜਗ੍ਹਾ ਨਹੀਂ ਬਦਲਣੀ ਹੈਗੀ।
ਹੂੰ।
ਛੰਨ ਰਹੂਗੀ ਐਂ ਆਰਾਮ ਨਾਲ, ਟਰੇਲਾ ਮੁੜਦਾ ਸਾਨੂੰ ਚੱਕਰ ਨਹੀਂ, ਸਾਡੇ ਤਾਂ ਚੱਕਰ ਨਹੀਂ ਹੈਗਾ ਕੋਈ ਵੀ।
ਕੱਲਾ ਟਰਾਲਾ ਮੁੜਦਾ ਦੇਖਣਾ ਜੇ ਮੁੜਦਾ ਹੋਇਆ ਹੁਣ।
ਟਰੇਲਾ ਸਾਡਾ ਮੁੜਦਾ ਐਨ ਸ਼ਾਮ ਆਰਾਮ ਨਾਲ।
ਠੀਕ ਹੈ।
ਮੈਨੂੰ ਲੱਗਦਾ ਸੀ ਹੌਲੀ ਹੌਲੀ ਦੁਬਾਰ ਜਾ ਬਗਲੇ ਲਈ ਡੱਬਾ ਵੀ।
ਬਗਲਣਾ ਪੈਣਾ ਜਿਹੜੇ ਹਿਸਾਬ ਨਾਲ ਸੰਦ ਭਾਂਡਾ ਵਧੀ ਜਾਂਦਾ।
ਹਾਂ ਹਾਂ।
ਉਹ
ਜੱਟ ਲੋਹੇ ਨੇ, ਉਹ ਗੋਹੇ ਨੇ, ਬਸ।
ਮੈਨੂੰ ਭਈਆ ਕਹਿੰਦਾ ਸਰਦਾਰ ਜੀ ਸਮਾਨ ਲੱਗ ਕਰ ਦੋ, ਕਹਿੰਦਾ ਤਾਂ ਹੀ ਖੁਰਚ ਹੋਊਗਾ।
ਅਹ
ਭਈਆ ਲਾ ਕੇ ਖੁਰਚਣਾ ਅੱਜ ਮੈਂ ਕਾਕੰਡਾ ਸਾਹਿਬ ਕਰਦੇ, ਮੈਂ ਸਮਾਨ ਹੈ ਲਾ ਕਰ ਦੇਣ, ਮੱਧੀ ਦੀ ਲੱਗ ਲੈਣੀ, ਤੂੰ ਥੱਲੇ ਤੇ ਕੱਢੀ ਜਾ ਖੁਰਪੇ ਨਾਲ।
ਕਰਤਾ।
ਮੈਂ ਖੜਾਉਣਾ ਵੀ ਕਿਧਰੇ ਇਹ ਹੈ ਕਿ ਨਹੀਂ?
ਅਹ, ਅਹ,
ਮੈਂ ਕਿਹੜਾ ਕਿਹੜਾ ਹਲਾਈ ਜਾਊਂਗਾ ਮੈਂ।
ਇਹਦੇ ਕਟਰਾਲਾ ਚਲੀ ਗਿਆ ਨਾ ਸ਼ੁਕਰ ਕਰ ਰਾਤ।
ਹਾਂ, ਉੱਥੇ ਖੜਾ ਤਾਂ
ਹਾਂ ਇੱਕ ਰਾਤ ਨੂੰ ਚਲੇ ਗਿਆ।
ਚੱਲ ਕੋਈ ਨਹੀਂ, ਭਾਗਾਂ ਵਾਲਾ ਬਾੜਾ, ਭਾਗਾਂ ਵਾਲਾ।
ਭਾਗ ਗਿਆ
ਚੱਲੀ ਜਾਣਾ ਕੰਮ
ਹਾਂ।
ਭਾਗਾਂ ਨਾਲ ਬੜਾ
ਆਪਣਾ।
ਹਾਂ, ਇੱਥੇ ਸਮਾਨ ਖੜਾ ਜਦ ਬਣਾਇਆ ਤਾਂ ਛੱਡ ਕੇ ਉਹ ਬੱਲੇ ਬੱਲੇ ਐਡਾ ਸਾਡਾ ਇੱਥੇ ਟਰਾਲਾ ਲਾ ਦੇਣਾ, ਇੱਥੇ ਆ ਲਾ ਦੇਣਾ, ਆਹ ਜਗ੍ਹਾ
ਹੂੰ।
ਇਹ ਵੀ ਸਾਲਾ ਛੋਟਾ ਹੋ ਗਿਆ, ਛੋਟਾ ਹੋ ਗਿਆ ਇਹ ਵੀ।
ਬਾਜਣੀ ਬਹੁਤ ਹੈ, ਬਹੁਤ ਹੈ। ਇਹ ਵੀ ਛੋਟਾ ਹੋ ਗਿਆ ਸਾਲਾ, ਸਾਰਾ ਸਮਾਨ ਬਾਹਰ ਖੜਾ ਲਾ ਦੋ
ਉਰੇ ਆਉਂਦਾ ਟਰੇਲਾ ਹੁਣੇ ਜਿਹੜਾ ਮੈਂ ਦੇਖਿਆ ਉਧਰ ਤੈਨੂੰ, ਉਰੇ ਆ ਗਿਆ ਵਿੱਕੀ। ਆਹ ਇਹ ਆ ਹੁੱਕ ਉਰੇ ਆਉਂਦੀ ਆ, ਟਰੇਲੇ ਦੀ ਬਾਡੀ ਆ ਉਰੇ ਆਉਂਦੀ ਆ
ਹਾਂ, ਇਹ ਤੈਨੂੰ ਹੁਣ ਛੱਡ ਪੂਰਾ ਕਵਰ ਕਰਨਾ ਪੈਣਾ।
ਐਦੀ।
ਹਾਂ, ਇਹ ਵੀ ਉਹ ਤੇਰੇ ਵਾਲੇ ਨੇ ਤਾਂ ਹੋਰ- ਹੋਰ ਵੀ ਗਾਹਾਂ ਨਿਕਲਿਆ ਹੁਣ।
ਉਹ ਤਾਂ ਪਤਾ ਸਾਡੇ ਵਾਲੇ ਨਾ ਮੈਨੂੰ ਦਿਖਦਾ ਵੀ ਉਰੇ ਆਊਗਾ ਥੜੇ ਉੱਪਰ
ਹਾਂ,
ਹਾਂ।
ਹਾਂ, ਆਉਣਾ ਹੀ ਆਉਣਾ ਤਾਂ
ਇੱਥੇ ਆਊਗਾ ਹੈ।
ਬਾਬਾ ਜਾਨੀ। ਹੁਣ ਮੈਂ ਕੰਧ ਜੀ ਢਾਹ ਦੇਵਾਂ ਉੱਥੇ, ਹੋਰ ਥੋੜੀ ਜਿਹੀ ਤੁਹਾਨੂੰ ਟਰਾਲਾ ਬਾੜਨ ਨੂੰ ਜਗ੍ਹਾ ਕਰ ਦੇਵਾਂ ਮੂਹਰੇ ਤੇ।
ਆ ਛੋਟੇ ਛੋਟੇ ਛੋਟਿਆਂ ਨਾਲੇ ਤੁਸੀਂ ਤਾਂ ਢਾਈ ਵੀ ਇਹਦਾ ਬੜਾ ਜਿਹੜਾ ਫੇਰ ਪਤਾ ਨਹੀਂ ਕਿਆ ਬਣਨਾ।
ਜਾਂ ਸਾਲਾ ਖੰਭਾ ਡਿੱਕਾ ਲਾਉਂਦਾ ਹੁਣ ਠੀਕ ਆ, ਹੁਣ ਸਿੱਧਾ ਨਿਕਲ ਜਾਂਦਾ
ਉਹਦਾ ਸਿੱਧਾ ਨਿਕਲ
ਹਾਂ, ਹੁਣ ਠੀਕ ਹੈ ਨਾ।
ਹੁਣ ਤਾਂ ਠੀਕ ਆ, ਚੱਲ
ਹੁਣ ਠੀਕ ਹੈ। ਹੂੰ
ਸਿੱਧੀ ਲੰਘ ਜਾਂਦੀ ਟਰਾਲੀ ਕੰਮ।
ਸਿੱਧੀ ਆਵੇ ਪੁੱਠੀ ਆਵੇ ਕੰਮ
ਹੁਣ
ਚੱਪਲਾਂ ਪੁੱਠੀ ਪਾਈ ਫਿਰਦੀ ਆ।
ਇਹਦਾ ਬਸ ਇੱਕ ਨਹੀਂ ਹੈਗਾ।
ਚਾ ਕੱਢ ਹੁਣ ਬਾਹਰ ਥ੍ਰੈਸ਼ਰ ਫਿਰ ਉਹ ਮੁੜਿਆ। ਅਸੀਂ ਵੀ ਅੱਜ ਗੱਡੇ ਦਾ ਨਿਬੇੜ ਦੇਣਾ ਕੰਮ ਬਿੰਦਰ।
ਅੱਛਾ, ਮੈਂ ਲਾਸਟ ਅੱਜ।
ਬਸ ਅੱਜ ਭਈਏ ਕਹਿੰਦੇ ਪਾਰਟੀ ਕਰ ਲਾ ਤਕੜੀ ਜੀ, ਮੈਂ ਕਿਹਾ ਕੋਈ ਗੱਲ ਨਹੀਂ।
ਮੈਂ ਕੋਈ ਗੱਲ ਨਹੀਂ, ਇਕੱਤੀ ਮਾਰਚ ਲੰਘ ਕੇ ਗਈ ਹੈ ਪਾਰਟੀ,
ਮੈਂ ਕਿਹਾ ਪਹਿਲਾਂ ਰਾਤ ਵਾਲੀ ਨਿਬੇੜ ਲਓ ਤੁਸੀਂ ਆਪਣੀ।
ਹਾਂ
ਇਕੱਤੀ ਮਾਰਚ ਲੰਘ ਕੇ ਗਈ ਪਾਰਟੀ ਦਿੱਤੀ।
ਰਾਤ ਮੈਂ ਕਿਹਾ ਜਿਹੜੀ ਰਾਤ ਵਾਲੀ ਹੈ ਨਾ, ਰਾਤ ਵਾਲੀ ਲੜ ਪਏ ਜਿਹੜੇ, ਮੈਂ ਉਹ ਨਿਬੇੜੋ, ਸ਼ਾਮ ਨੂੰ ਫੇਰ ਤਿਆਰ ਰਹੋ ਲੜਨੇ ਨੂੰ।
ਹਾਂ,
ਆਇਆ ਆਇਆ
ਇਕੱਤੀ ਮਾਰਚ ਵਾਲੀ ਪਈ ਪਈ ਹੈਗਾ, ਹੁਣ ਤਾਂ ਕੋਈ ਚੱਕਰ ਨਹੀਂ ਪਾਰਟੀ।
ਖੇਤ ਵਿੱਚ ਲੱਦ ਹੋ ਜੂਗਾ, ਉਰੇ ਆ ਕੇ ਬਾਲਟੀ ਵੱਜੂ, ਖੇਤ ਵਿੱਚ ਲੱਦ ਹੋ ਜੂਗਾ।
ਹੈ ਇਹ ਲੱਦਣੀ ਆ ਉਦੋਂ ਇੱਕ ਸੌ ਸੱਤਰ ਸੱਤਰ ਲੱਦਿਆ ਸੀ ਵਿੱਚ,
ਇੱਕ ਸੌ ਸੱਤਰ ਕੁਇੰਟਲ ਗੰਨਾ ਟਰੈਕਟਰ
ਅੱਛਾ,
ਇੱਕ ਸੌ ਸੱਤਰ ਦਾ ਇੱਕ ਸੌ ਸੱਤਰ
ਸਾਲਾ ਪਤਾ ਵੀ ਨਹੀਂ ਦਾ ਦੇਖ ਕੱਢ ਕੇ ਲਿਆਏ।
ਠੀਕ ਹੈ।
ਬਾਹਰ
ਟਰੈਕਟਰ ਛੋਟਾ ਜਿਹਾ ਯਾਰ, ਹੱਦ ਹੋ ਗਈ। ਤੂੰ ਤਾਂ ਐਂ ਕਹੀ ਜਾਂਦਾ, ਕਹਿੰਦਾ ਟਰੈਕਟਰ ਸਾਲੇ ਦੇ ਟਰੈਕਟਰ ਨੂੰ
ਖੇਤ ਵੀ ਗਿੱਲਾ ਦਾ ਉਹ ਖੇਤ ਉਹ ਖੇਤ ਵੀ ਗਿੱਲਾ ਦਾ, ਪੁੱਛੀ ਨੂੰ ਕਿੰਨਾ ਕਰਦਾ ਹੋਇਆ ਟਰਾਲਾ।
ਪਾਣੀ ਤਾਂ ਹੁਣ ਵੀ ਲਾਇਆ ਬਸ, ਪਾਣੀ ਹੁਣ ਵੀ ਲਾਤਾ ਮੈਂ ਫੇਰ ਕੱਢ ਕੇ ਪਰਚੀ
ਬਾਹਰ ਲੱਦ ਲਓ ਕੱਢ ਕੇ ਖੇਤ ਮਾ।
ਨਹੀਂ ਨਹੀਂ ਲੱਦਣਾ ਉੱਥੇ ਹੀ ਆ।
ਲੱਦਣਾ ਤਾਂ ਉੱਥੇ ਹੀ ਹੈ।
ਤੇ ਜਿਕੜਾ ਕਹਿੰਦੇ ਮਰਿਆ ਲੱਖ ਦਾ, ਜੂੰਦਾ ਲੱਖ ਦਾ, ਮਰਿਆ ਸਵਾ ਲੱਖ ਦਾ, ਉਹ ਕੰਮ।
ਸਵੇਰੇ ਕਾਲੇ ਨਾਲ ਜਦ ਕੱਢ ਕੇ ਮੁੜਿਆ ਆ, ਮੈਂ ਉੱਥੇ ਨੂੰ ਚੱਲਿਆ ਤਾਂ ਬਾਅਦ ਚ ਮੈਂ ਕਿਹਾ ਕਿਤੇ ਬਹੁਤ ਟਾਈਮ ਲਾਤਾ ਬਈ, ਉਸ ਫਿਰ ਮੁੜੇ ਨਹੀਂ ਹੈਗਾ
ਯਾ
ਲੈ ਪੰਜ ਮਿੰਟ ਨਹੀਂ ਲਾਏ,
ਟਰੈਕਟਰ ਕਾਲੇ ਵਾਲਾ।
ਉੱਥੇ ਇਕੱਠੀ ਟੱਕਰ ਤੀਆਂ ਜੀ,
ਅੱਛਾ ਅੱਛਾ।
ਪਤਾ ਵੀ ਨਹੀਂ ਲੱਗਾ ਟਰੈਕਟਰ ਨੂੰ ਚੜੇ
ਉਹਨਾਂ ਨੂੰ ਕੀ ਪਤਾ ਲੱਗਣਾ ਤਾ।
ਉਹ ਐਡੇ ਐਡੇ ਟਰੈਕਟਰ ਝੋਟਿਆਂ ਵਰਗੇ ਆ ਤੁਹਾਡੇ, ਜੇ ਹੁਣ ਵੀ ਸਾਲਾ ਪਤਾ ਲੱਗਣ ਲੱਗ ਜਾਵੇ ਤਾਂ ਸਰ ਗਿਆ।
ਹੂੰ ਚੱਲ ਗਿਆ ਫਿਰ ਸੱਠ।
ਹਾਂ
ਗਾਹਾਂ ਦੋ ਸੌ ਵੀਹ ਕੁਆਂਟਲ ਤੱਕ ਗੰਨਾ ਲੱਦ ਲਿਆ
ਦੇਖ ਦ- ਇਹ ਛੱਡ ਤੂੰ ਦੋ ਸੌ ਵੀਹ ਘੰਟਾ ਜਦ ਤੇਰਾ ਪਾਪਾ ਪੈ ਜਵਾਨੀ ਪਹਿਰੇ ਚ ਤਾਂ
ਟਰਾਲੇ ਇਹਦੇ ਪਰ ਦੱਸਦਾ
ਹੂੰ
ਜਦ ਸਤਰਾਜ ਜਾਂ ਸਕਾਟ ਨੂੰ ਲੈ ਕੇ ਆਏ ਖੁਸ਼ ਹੁੰਦੇ ਤੇ ਉਹ ਬੱਲੇ ਬੱਲੇ ਉਹ ਟਰੈਕਟਰ ਆਇਆ ਜਾਂ ਕਿਸੇ ਕੋਲ ਨਹੀਂ ਹੈਗਾ ਹੈ, ਜਾਂ ਐਚ ਐਨ ਟੀ ਆ ਕਿਤੇ ਜਦ ਹੈਂ।
ਹਾਂ
ਸਭ ਤੋਂ ਪਹਿਲਾਂ ਅਸੀਂ ਪੈਂਤੀ ਕਰ ਲੈਂਦਾ ਤਾ।
ਹਾਂ, ਤੇ ਉਹ ਤੋਂ ਬਾਅਦ ਹੁਣ ਸਮਾਂ ਸਾਲਾ ਬਦਲ ਗਿਆ। ਹੁਣ ਐਂ ਕਹਿੰਦੇ ਵੀ ਸਾਲਾ ਸੱਠ ਹਾਊਸ ਪਾਵਰ ਦਾ ਟਰੈਕਟਰ ਜੇ ਕਿਸੇ ਕੋਲ ਹੈ ਨਹੀਂ, ਉਹਨੂੰ ਜ਼ਿਮੀਂਦਾਰ ਨਹੀਂ ਗਿਣਦੇ।
ਹਾਂ
ਹੂੰ ਉਹ ਚੱਕ ਬੱਚੇ ਪਤਾ
ਐਂ ਕਹਿੰਦੇ ਵੀ ਉਹਦਾ ਪੱਛੜ ਗਿਆ, ਉਹ ਖੇਤੀ ਲਾਇਕ ਨਹੀਂ ਰਿਹਾ ਹੁਣ ਜ਼ਿਮੀਂਦਾਰ, ਉਹ ਉਹਦਾ ਕੰਮ ਵਿਚਾਰੇ ਦਾ ਚੱਲਦਾ
ਪੰਗਾ ਤਾਂ ਆ ਪੈ ਗਿਆ ਹੁਣ, ਜਿਹੜਾ ਪਰਾਲੀ ਵਿੱਚੇ ਪਾਉਣੀ ਹੈ ਆਪ ਪਾਉਣਾ ਇਹਨਾਂ ਨੂੰ ਬੜੇ ਟਰੈਕਟਰ ਚਾਹੀਦੇ ਆ।
ਹਾਂ, ਇਹਨੇ ਨਹੀਂ ਪੰਗਾ ਪਾਇਆ, ਚਾਹੇ ਕੁਛ ਵੀ ਲਾ ਲਾ।
ਇਹਨਾਂ ਨੇ ਪਾਇਆ ਪੰਗਾ
ਵਿੱਚ ਹੀ ਨਿਬੜ ਜਾਂਦਾ ਜੀ ਇੱਕ
ਹਾਂ ਹਾਂ।
ਹਾਂ
ਵਾਰ।
ਹੈ ਕਿ ਨਹੀਂ?
ਹਾਂ,
ਇਹਨਾਂ ਨੇ ਪੰਗਾ ਪਾਇਆ ਨਹੀਂ, ਅਗਲਾ ਸਾਫ ਜਾ ਕਰਕੇ ਅੱਗ ਜੀ ਲਾ ਕੇ ਕਰ ਦਿੰਦਾ ਤਾ ਕੰਮ ਦਾ।
ਛੋਟੇ ਟਰੈਕਟਰ ਪਰ ਚਾਚਾ ਜੀ ਆਹ ਗੰਨਾ ਵੀ ਨਹੀਂ ਅਗਲੇ ਨੂੰ ਚੱਲ ਜਾਂਦਾ।
ਉਹ ਜਦ ਤੱਕ ਗੰਨਾ ਵੀ ਜਦ ਤੱਕ ਸਾਲਾ ਜਦ
ਮੈਂ ਕਿਆ ਕਹਿੰਦਾ ਚੱਲ ਜਾਂਦਾ ਇਹ ਪੈਰ ਕੰਬਦੇ ਆ ਛੋਟੇ ਪਰ ਲੈ ਜਾਂਦਾ ਬੰਦਾ ਹੌਲੀ ਹੌਲੀ। ਹੁਣ ਇਹਨਾਂ ਨੂੰ ਬੜੇ ਉਹ
ਸਾਡੇ ਤਾਂ ਕੰਮ ਦੇ ਨਹੀਂ ਸਾਲੇ,
ਇੱਧਰ ਦਾ
ਵੀ
ਇਹਨਾਂ ਦੇ ਕੰਮ ਦੇ ਆ,
ਕੰਮ ਦੇ ਨਹੀਂ ਤੇ ਨਾਲੇ ਸਾਲੇ
ਲਿਜਾਂਦੇ
ਸਾਡੇ ਤਾਂ ਕੰਮ ਦੇ ਨਹੀਂ ਦੇ।
ਜਾਂਦੇ ਵੀ ਉੱਥੇ ਤੇ ਧੂਰੀ ਤੇ
ਸਾਡੇ ਸਾਲੇ ਹੁਣ ਕੰਮ ਦੇ ਇਹਨਾਂ ਨੂੰ ਦੇਖ ਦੇਖ ਕੇ ਇਹਨਾਂ ਨੂੰ
ਸੱਠ ਕੁਆਂਟਲ ਦਾ ਗੰਨਾ, ਸੱਠ ਕੁਆਂਟਲ ਦਾ ਗੰਨਾ ਲੈ ਕੇ
ਇਹਨਾਂ ਨੂੰ ਦੇਖ ਕੇ ਕੰਮ।
ਇਹਨਾਂ ਨੂੰ ਦੇਖ ਕੇ ਇਹਨਾਂ ਨੂੰ ਕੰਮ ਦੇ ਸਾਡੇ ਪੈਰ ਪੈਰ।
ਜਾਂਦੇ। ਓਏ ਸੱਠ ਕੁਆਂਟਲ ਗੰਨਾ ਲੈ ਕੇ ਜਾਂਦੇ, ਇੰਨਾ ਕੁ ਸਿੱਪ ਮਾ ਪੈ ਜਾਂਦੇ ਇਹਨਾਂ ਦੇ ਹੁਣ।
ਹਾਂ
ਪੈਂਦਾ ਕਿ ਨਹੀਂ ਭਾਈ?
ਪੈਂਦਾ ਪੈਂਦਾ।
ਬਸ ਫਿਰ
ਉਹ ਜਦ ਤੱਕ ਗੁੜ ਵੀ ਘਰੇ ਕੱਢਦੇ ਹੁੰਦੇ ਤੇ ਜਦ ਕਿਹੜੇ ਇੰਨੀ ਗੰਨੇ ਦੀ ਖੇਤੀ ਹੁੰਦੀ ਸੀ,
ਉਹਦਾ ਫਰਕ ਤਾਂ ਫਿਰ ਸਮਾਂ ਆ।
ਅੱਜ ਕਿੰਨਾ ਲੱਦਣਾ ਫਿਰ?
ਹੈ
ਆ ਤਾਂ ਸਾਰੇ ਲੱਤੇ ਨੇ
ਅੱਜ ਕਿੰਨਾ ਲੱਦਣਾ?
ਅੱਜ ਲੱਦਤਾ, ਅੱਜ ਲੱਦਣਾ ਤਿੰਨ ਸੌ ਕੁਆਂਟਲ,
ਜਿੰਨਾ ਹੈਗਾ
ਅੱਛਾ
ਜਿੰਨਾ ਹੈਗਾ ਉਹਨਾਂ ਲੱਦ ਲੈਣਾ।
ਇੱਕ ਸੌ ਸੱਠ ਕੁਆਂਟਲ ਹੋਊਗਾ, ਸੱਤਰ ਹੋ ਜੂ ਤੇ ਬਸ ਨਿਬੜ ਗਿਆ ਬਸ ਦੇਖੇ ਜਾਓ।
ਸੱਤਰ ਸੱਠ ਸੱਤਰ ਹੋਊਗਾ ਬਸ, ਇੰਨਾ ਕੀ ਹੈ।
ਹੂੰ।
ਐ ਐਤਕੀ ਬੰਦਾ ਰਿਕਾਰਡ ਰਹਿ ਗਿਆ,
ਨਿਪੜ ਗਿਆ ਹੁਣ ਕੰਮ ਉਹਦਾ, ਰੱਬ ਰੱਖੇ ਸੁੱਖ,
ਹੈਂ?
ਐਤਕੀ ਰਿਕਾਰਡ ਰਹਿ ਗਿਆ ਇਹਦਾ।
ਗਾਹਾਂ ਨੂੰ ਜੇ ਜਾਈਏ ਹੁਣ ਹੈ।
ਇਹਨੇ ਦੋ ਸੌ ਬੱਤੀ ਕੁਇੰਟਲ ਤਾਰ ਤਾਂ ਉਦੋਂ ਭਈਏ ਕਸਰ ਛੱਡ ਕੇ ਪੰਜਾਹ ਕੁ ਭਰੀਆਂ ਨਹੀਂ ਪੂਰਾ ਕਰਿਆ ਤਾਂ ਤੇਰੇ ਬਰਾਬਰ ਹੈ ਮੈਂ ਵੀ।
ਚੱਲ ਕੋਈ ਨਹੀਂ।
ਤੇ ਫਿਰ ਕਿਆ ਹੋ ਜਾਣਾ? ਤਾਂ ਫਿਰ ਪੇਟੀ ਵੀ ਹੋਰ ਚੱਕ ਲੈਣੀ ਇਕੱਤੀ ਮਾਰਚ ਨੂੰ।
ਉਹ ਯਾਰ ਵਜਨ ਨਾਲ ਕੋਈ ਇਲਾਜ ਨਹੀਂ ਇਹਦਾ, ਸਾਲੇ ਬੜਾ ਮਾਰਦੇ ਆ, ਵਜਨ ਦਾ ਕੋਈ ਉਹ ਨਹੀਂ ਹੈਗਾ।
ਹਾਂ, ਵਜਨ ਨੇ ਤਾਂ ਗੱਡੇ ਤੋੜਤੇ ਬੜੇ ਬੜੇ
ਇਹਦਾ ਤਾਂ ਮੂੰਹ ਉੱਪਰ ਨੂੰ ਸਾਲੇ ਜਿੰਨਾ ਮਰਜ਼ੀ ਲੱਦੀ ਆ
ਹਾਂ
ਮਨੂ ਤਾਂ।
ਉਹ ਬੜੇ ਟਰੈਕਟਰ ਪਰ ਨਹੀਂ ਪਤਾ ਲੱਗਦਾ ਟਰਾਲੇ 'ਤੇ ਲਦਾਨ ਦਾ। ਮੈਂ ਤਾਂ ਹੋਰ ਦੱਸਾਂ ਤੈਨੂੰ,
ਓਹੋ,
ਨਾ।
ਜਿੰਨਾ ਟਰੈਕਟਰ ਟਰਾਲੇ 'ਤੇ ਵਜਨ ਹੋਊਗਾ ਜਿੰਨਾ, ਉਹਨਾਂ ਟਰੈਕਟਰ ਸਹੀ ਜਾਂਦਾ ਏ।
ਹਾਂ ਹਾਂ, ਉਹ ਤਾਂ ਫਰਕ ਹੈਗਾ ਹੀ ਹੈ।
ਆ ਪੁੱਛ ਲੈ ਖੜਾ ਪਿੱਛੇ,
ਤਾਂ ਉੱਥੇ ਕੱਟ ਭਾਉ ਗਲਤ ਹੋ ਗਿਆ ਬਿੰਦਰ, ਮੈਂ ਦੇਖਿਆ ਕੱਲ ਮੈਂ ਗਿਆ ਤਾਂ ਪਰਸੋਂ, ਜਿੱਥੇ ਪੁਲਜਾ ਬਣਾਇਆ ਨਹੀਂ ਬਾਈਪਾਸ ਤੇ ਚਮਕੌਰ ਤੇ ਕਹਾਂ,
ਕਿੱਥੇ ਕਿੱਥੇ? ਹਾਂ ਹਾਂ ਹਾਂ, ਉੱਥੇ ਹਾਂ।
ਉਹਦਾ ਸਿੱਧਾ ਹੋ ਜਾਣਾ।
ਉੱਥੇ ਸਾਲਾ ਜਿਹਾ ਮੁੜਦੇ ਐ ਹੁੰਦਾ ਇੱਕ ਵਾਰੀ ਹੈਨਾ।
ਉਹ ਦਬ ਗਈ। ਹਾਂ, ਸੜਕ ਦਬ ਗਈ ਉੱਥੇ ਮਾੜੀ ਜੀ। ਹਾਂ, ਜਿੱਥੇ ਉਹ ਚੁੱਕਿਆ।
ਮੇਰੇ ਮੂਹਰੇ ਗੰਦਿਆਂ ਟਰੈਕਟਰ ਜਾਂਦਾ ਤਾਂ ਇੱਕ ਵਾਰੀ ਐ ਹੋਇਆ ਸਾਲਾ ਇੱਕ ਲੱਖ ਉਤਲਾ ਟਾਇਰ ਉੱਚਾ ਹੁੰਦਾ, ਇੱਧਰ ਨਹੀਂ
ਅੱਛਾ, ਹਾਂ, ਉਹੀ ਹੈ ਫਿਰ।
ਬੈਠ ਗਿਆ
ਹੁੰਦਾ,
ਉੱਥੇ ਬੈਠ ਗਿਆ ਮਾੜਾ ਜਿਹਾ ਉਹ।
ਉਹ, ਬੈਠ ਗਿਆ ਉਹ, ਬਹਿ ਗਿਆ।
ਥੋੜਾ ਚੜਾ ਕੇ ਮੁੜੇ ਉਹ, ਆਪਾਂ ਉੱਥੇ ਮੋੜ ਦਿੰਦੇ ਆ।
ਪਾਈਪਲਾਈਨ ਪਈ ਹੋਈ ਹੈ ਨਾ ਸੀਵਰੇਜ, ਸੀਵਰੇਜ ਕਰਕੇ ਚੱਕਰ ਆ ਉੱਥੇ।
ਹਾਂ ਹਾਂ,
ਪਤਾ ਨਹੀਂ ਕਿਆ ਗੱਲ ਆ, ਉੱਥੇ ਦਮ ਦਾ ਦੇਈ ਸੜਕ
ਸੀਵਰੇਜ ਕਰਕੇ ਆ।
ਚੱਲ ਚੱਲ ਪੈਣਾ ਜਿੱਦਣ ਵਾਲੇ ਬਾਈ ਬਾਈ ਫਿਰ ਸਾਹਮਣੇ ਚੱਲ ਪੈਣਾ ਫਿਰ ਤਾਂ।
ਹੂੰ
ਮੇਰਾ ਟਰੈਕਟਰ ਜਿੰਨਾ ਟਰਾਲੇ 'ਤੇ ਵਜਨ ਹੈ ਉਨਾ ਸਾ ਟਰਾਲਾ ਸਹੀ ਜਾਂਦਾ ਟਰੈਕਟਰ ਐਂ ਦਬ ਕੇ।
ਉਹਨਾਂ ਬੰਦਾ ਵੀ ਆਪਣਾ ਐ ਉਹ ਆਰਾਮ ਕਰ।
ਬੰਦੇ ਨੂੰ ਵੀ ਹੁੰਦਾ ਪਿੱਛੇ ਵੀ ਵਜਨ ਆਰਾਮ ਨਾਲ ਚੱਲੋ,
ਹਾਂ, ਆਰਾਮ ਕਰ ਚੱਲੀਏ।
ਆ ਇਹ ਇਹ ਨਹੀਂ ਦੇਖ, ਜਦ ਸਮਾਂ ਆਉਣਾ,
ਸੌ ਕਰਨ ਅਗਲਾ ਗੇੜਾ ਦਿੰਦਾ ਵੀ ਨਹੀਂ ਚੱਲਦਾ। ਆਹ ਤਾਂ ਹੈ ਬਾਈ,
ਹਾਂ।
ਜਦ ਬਿੰਦਰ ਦਾ ਐਕਸੀਡੈਂਟ ਹੋਇਆ ਤਾਂ ਕਿਸੇ
ਉਹਦੇ ਤਾਂ ਹੀ
ਮੇਰੇ ਨਾਲ ਵੀ ਤਾਂ ਹੋ ਲਿਆ, ਮੇਰੇ ਨਾਲ ਵੀ ਤਾਂ ਹੋ ਲਿਆ।
ਨਹੀਂ ਠੋਕਤਾ ਉਹ, ਤੇਰੇ ਨਾਲ ਵੀ ਹੋ ਲਿਆ, ਉਹ ਕਿਸੇ ਨਹੀਂ ਠੋਕਤਾ। ਵਜਨ ਬੁਜਨ ਨਹੀਂ ਉਹਦਾ, ਜਦ ਜਿਹੜਾ ਸਾਲਾ ਹੋਣਾ ਕੰਮ ਹੋ ਜਾਣਾ, ਚਾਹੇ ਟਰੈਕਟਰ ਛੋਟਾ ਚਾਹੇ ਬੜਾ।
ਹੂੰ ਹੂੰ
ਇਹ ਬੜਾ ਨਹੀਂ ਜਾ ਭਾਈ ਭਾਈ ਬੜਾ ਟਰੱਕ ਫਸਦਾ ਨਾ ਵਿੱਚ ਆ ਕੇ ਕੋਈ ਸਾਈਡ ਮਾਰਦਾ, ਫਿਰ ਤਾਂ ਜਿਹੜਾ ਮਰਜ਼ੀ ਟਰੈਕਟਰ ਦਾ ਘੁਮਾ ਕੇ ਵੱਧਦਾ
ਹਾਂ, ਜਦ ਤੂੰ ਸਾਈਡ ਤਾਂ ਨਹੀਂ ਜਿਹੜਾ ਮੰਨ ਕੇ ਚੱਲ, ਜੇ ਟਰੱਕ ਟਰੱਕ ਡਰਾਈਵਰ ਉਹ ਚਾਹੁੰਦਾ ਵੀ ਮੈਂ ਗੰਨੇ ਨਾਲ ਲਾ ਦਵਾਂ,
ਕਿਆ
ਭਲੇਖੇ ਨਾਲ ਲੱਗ ਜੇ ਕਰਦਾ ਕੰਮ।
ਜਦ ਕੋਈ ਵੀ ਡਰਾਈਵਰ ਜਿਹਨੇ ਹਸਵੀਰ ਦੇ ਉਹਨੂੰ ਲੱਗਿਆ ਤਾਂ ਮੰਨ ਕੇ ਚੱਲ।
ਮੈਂ ਤਾਂ ਫਿਰ ਉਹਨੂੰ ਡਰਾਈਵਰ ਨਹੀਂ ਸਮਝਦਾ ਜਾਂ ਹੁਣ ਡਰਾਈਵਰ ਨੂੰ ਪਤਾ ਨਹੀਂ ਜਿਹੜਾ ਹੱਥ ਵੀ ਨਾਲ ਤਾਂ ਜਿਹੜਾ ਹੱਥ ਵੀ ਨਾਲ ਲਾਇਆ, ਡਰਾਈਵਰ ਨੂੰ ਪਤਾ ਨਹੀਂ ਕਿ ਮੇਰੀ ਗੱਡੀ ਕਿੱਥੇ ਮੁੜਨੀ ਹੈ।
ਓਹੋ, ਕਹਿੰਦਾ ਡਰਾਈਵਰ ਹੈਂ
ਜਦ ਆਪਾਂ ਕਰਾਸਿੰਗ ਕਰਦੇ ਆ, ਦੂਈ ਗੱਡੀ ਦੇਖਣੀ ਮੈਂ ਲੱਗ ਜਾਣਾ।
ਹਾਂ, ਉਹ ਮੇਰੀ ਗੱਲ ਇਹ ਇਹ ਗੱਲ ਥੋੜਾ, ਹੁਣ ਸੜਕ ਪਰ ਜਾਂਦੇ ਬੰਦਾ ਮਰ ਜਾਂਦਾ ਡਰਾਈਵਰ, ਉਹਨੂੰ ਤੂੰ ਕਹੂੰਗਾ ਵੀ ਡਰਾਈਵਰ ਨਹੀਂ ਤਾਂ ਇਹ ਤਾਂ ਸਾਲੀ ਜਿਹੜੀ ਹੋਣੀ ਉਹ ਤਾਂ ਹੋ ਕੇ ਰਹਿਣੀ ਹੈ।
ਅੱਖ
ਨਾ ਨਾ ਉਹਨੇ ਕਿਹਾ ਹੈ, ਕਹਿੰਦਾ ਬਾਈ ਮੈਂ ਚਲਾਇਆ ਨਹੀਂ ਕਦੇ, ਮੈਂ ਤਾਂ ਮੈਨੂੰ ਮਾਰਨ ਆਉਣਾ ਦਾ।
ਉਹ ਚੱਲ, ਉਹ ਤਾਂ ਫਿਰ ਹੁਣ ਉਹਨੇ ਕਹੇ ਦਿੱਤਾ ਤਾਂ ਹੀ ਕਹਿੰਦਾ ਵੀ ਡਰਾਈਵਰ ਨਹੀਂ ਸਮਝਦਾ।
ਹਾਂ, ਉਹਨੇ ਕਿਹਾ ਜਦ ਉਤਰੇ ਅਸੀਂ ਥਾਣੇ ਮਾ ਖੜੇ, ਕਹਿੰਦਾ ਯਾਰ ਮੈਂ ਤਾਂ ਦੂਈ ਚਲਾਉਂਦਾ ਛੋਟੀ ਗੱਡੀ, ਕਹਿੰਦਾ ਕਹਿੰਦਾ ਮੈਂ ਤਾਂ ਚਲਾਇਆ ਨਹੀਂ, ਮੈਂ ਤਾਂ ਮੈਨੂੰ ਮਾਰਨ ਆਉਣਾ ਤਾਂ ਫਿਰ ਚਲਾਉਣੀ ਸੀ।
ਬੰਦਾ ਅੱਜ ਦਾ ਕਿੱਥੇ ਵੀ ਕੀ ਦੱਸਾਂ ਤੈਨੂੰ ਮੈਂ, ਜਿੱਦਾਂ ਮਰਜ਼ੀ ਡਰਾਈਵਰ ਹੋਵੇ, ਪਹਿਲਾਂ ਡਰਾਈਵਰ ਨੂੰ ਗੈਸ ਹੁੰਦਾ ਮੈਂ ਕੱਢ ਦੂੰਗਾ ਟਰੈਕਟਰ ਵੀ ਇੰਨੀ ਚੀਜ਼ ਤੇ ਉਹਨੇ ਮੂਹਰੇ ਚੀਜ਼ ਆਉਣ ਤੇ ਪਹਿਲਾਂ ਕੱਢ ਦੂੰਗਾ ਮੈਂ,
ਚਾਚਾ ਜੀ ਹੁਣ ਆਪਾਂ ਟਰਾਲਾ ਲੈ ਕੇ ਜਾਂਦੇ ਆ, ਹੁਣ ਟਰਾਲਾ ਲੈ ਕੇ ਜਾਂਦੇ, ਆਪਾਂ ਨੂੰ ਪਤਾ ਵੀ ਇੰਨੀ ਜਗ੍ਹਾ ਵੱਟ ਕੇ ਟਰਾਲਾ ਭਾਈ ਬੜਾ ਲੰਬਾ, ਇੰਨੀ ਜਗ੍ਹਾ ਕ੍ਰਾਸ ਗਾਹਾਂ ਜਾ ਕੇ ਹੋਣਾ।
ਹਾਂ ਹਾਂ, ਪਤਾ ਲੱਗ ਜਾਂਦਾ ਹੈਗਾ।
ਉਹ ਪਤਾ ਲੱਗ ਜਾਂਦਾ ਬੰਦੇ ਨੂੰ। ਬੰਦਾ ਅੱਜ ਦਿੰਦਾ ਉੱਥੇ ਕਿ ਮੂਹਰੇ ਚੀਜ਼ ਉੱਪਰ ਆ ਚੜਦੀ ਹੈ, ਫਿਰ ਉਹਨੇ ਨੇੜੇ ਮੋੜਨੀ ਹੈ, ਫਿਰ ਅੰਦਰ ਨੂੰ ਦੂਜੀ ਚੀਜ਼ ਵੀ ਲੱਗਦੀ ਨਾਲ ਜਾ ਕੇ।
ਉਹਨੇ ਸਾਲੇ ਨੇ ਸਿੱਧੇ ਰੋਡ ਪਰ ਤਾਂ ਲੱਗਣਾ ਹੀ ਨਹੀਂ, ਮੋੜ ਪਰ ਲੱਗਿਆ। ਸਿੱਧੇ ਰੋਡ ਪਰ ਤਾਂ ਲੱਗਣਾ ਹੀ ਨਹੀਂ, ਤਾਂ ਮੋੜ ਪਰ ਲੱਗਿਆ ਉਹ।
ਹਾਂ ਆਹ ਮੈਂ ਬਈ ਫੇਰ ਆ ਜਾਂਦਾ ਬੰਦਾ।
ਸਿੱਧਾ ਮੋੜ ਨਹੀਂ ਲੱਗਦਾ ਹੁੰਦਾ ਕਦੇ ਵੀ, ਸਿੱਧੀ ਰੋਡ ਪਰ ਤਾਂ ਟਰਾਲਾ ਲੱਗਣਾ ਹੀ ਨਹੀਂ ਤੇਰਾ, ਕਿਤੇ ਹੀ ਲੱਗੂਗਾ।
ਹੂੰ
ਮੋੜ ਮੂੜ ਪਰ ਜਦ ਗੱਡੀ ਮੁੜਦੀ ਆ ਜਦ ਲੱਗ ਜਾਂਦੀ ਨੇੜੇ ਕਾਟੀ।
ਮੋੜ ਫਿਰ
ਉਹ ਕਈ ਇਹ ਵੀ ਨਹੀਂ, ਮੇਰੀ ਗੱਲ ਸੁਣ, ਮੰਨ ਤੂੰ ਹੁਣ ਰੋਡ ਉੱਪਰ ਜਾਂਦਾ ਆ, ਮੋਰਿੰਡੇ ਰੋਡ ਉੱਪਰ ਜਾਂਦਾ, ਤੇਰੇ ਮੂਹਰੇ ਟੋਆ ਆ ਗਿਆ, ਉਧਰ ਤੈਨੂੰ ਗੱਡੀ ਪਾਸ ਭਰਨ ਲੱਗੀ, ਤੈਂ ਥੋੜੀ ਜਿਹੀ ਸਾਈਡ ਦੱਬਦੀ, ਕਹੀ ਜਾਣਾ ਉਹ ਟਰੱਕ ਵਾਲੇ ਨੇ ਲਾਤਾ ਨਾਲ।
ਭਲੇਖੇ ਚ ਹੋ ਜਾਂਦਾ ਮੈਂ ਮਾੜਾ ਜਿਹਾ ਅਸੀਂ ਉਹ ਕੱਟ ਮਾਰਦਾ
ਹੂੰ ਹੂੰ
ਹੋ ਜੇ ਕਰ
ਗਲਤੀ ਆਪਣੀ ਵੀ ਹੈ ਸੌ ਸੌ ਯਾਰ। ਕੋਈ ਵੀ ਜਿਹੜਾ ਰੋਡ ਪਰ ਚੱਲਦਾ ਹੈ, ਉਹ ਇਹ ਚਾਹੁੰਦੀ ਨਹੀਂ ਵੀ ਮੇਰੇ ਤੇ ਕੋਈ ਸਾਲਾ ਮਰ ਜਾਵੇ, ਕੋਈ ਜਾਨਵਰ ਵੀ ਮਰ ਜਾਵੇ।
ਉਹਦਾ ਇਹ ਉਹ ਹੈ ਹੁੰਦਾ ਤਾਂ ਕੁਦਰਤੀ ਹੈ ਇਹ ਆ।
ਬੰਦਾ ਤਾਂ ਬਹੁਤ ਦੂਰ ਦੀ ਗੱਲ ਹੈ।
ਫਿਰ ਕਿਸੇ ਦਾ ਪੀਤੀ ਖਾਧੀ ਵਾ ਵਿੱਕੀ, ਤੂੰ ਸਾਰੇ ਡਰਾਈਵਰ ਆਉਣੇ ਵਰਗੇ ਨਾ ਸਮਝੀ ਮੈਂ ਸੋਫੀ
ਨਾ ਨਾ, ਪੀਤੀ ਖਾਧੀ ਵਾਲੇ ਤਾਂ ਸਾਲਾ, ਉਹ ਪੀਤੀ ਖਾਧੀ ਵਾਲੇ ਤਾਂ ਜੇ ਬੰਦੇ ਡਰਾਈਵਰ ਦੀ ਆਮ ਛੇ ਅੱਖਾਂ ਉਹਦੇ ਦਸ ਹੋ ਜਾਂਦੀਆਂ ਪੀਤੀ ਖਾਧੀ ਵਾਲੇ ਦੀਆਂ।
ਪੀਤੀ ਖਾਧੀ ਵਾਲਾ ਹੀ ਹੁੰਦਾ ਕੋਈ। ਇਹ ਹੂੰ
ਹਾਂ, ਉਹਦਾ ਦਿਮਾਗ ਵੱਧ ਕੰਮ ਕਰਦਾ ਸੂਫੀ ਵਾਲਿਆਂ ਨਾਲ ਤੇ।
ਆਹੋ, ਜਗੰਨਾ ਹੋ ਜਾਂਦਾ ਉਹ।
ਹਾਂ, ਉਹ ਚੁਕੰਨਾ ਹੋ ਕੇ ਚੱਲਦਾ, ਉਹਨੂੰ ਇਹ ਵੀ ਅਹਿਸਾਸ ਹੁੰਦਾ ਵੀ ਮੈਂ ਨਸ਼ਾ ਕਰਾਂ, ਮੈਂ ਗੱਡੀ ਸਿੱਧੀ ਰੱਖਣੀ, ਸਹੀ ਚਲਾਉਣੀ ਹੈ।
ਨੀਂਦ ਨਾ ਆਉਂਦੀ ਹੋਊ।
ਹੂੰ
ਹੁਣ ਜਿਹੜਾ ਜ਼ਿਆਦਾ ਹੀ ਓਵਰਡੋਜ਼ ਹੋ ਗਿਆ, ਉਹਦੀ ਤਾਂ ਗੱਲ ਹੀ ਕਿਆ।
ਇਹ ਹੁੰਦਾ ਨੀਂਦ ਨਹੀਂ, ਉਹ ਵੱਖਰੀ ਇਹ ਨੀਂਦ ਵਾਸਤੇ, ਨੀਂਦ ਝੂਟੇ ਆਉਂਦੇ ਨਾ, ਜਾਂ ਫਿਰ ਜਦ ਬੰਦਾ ਉਹ ਜਦ ਹੁੰਦਾ ਥੋੜਾ ਜਿਹਾ।
ਹੂੰ ਹੂੰ ਉਹ ਇੱਥੇ ਆਪਣੇ ਆ, ਹੁਣ ਆਪਣੇ ਤਾਂ ਇੱਥੇ ਸਾਲਾ ਚੌਵੀ ਚੌਵੀ ਘੰਟੇ, ਛੱਤੀ ਛੱਤੀ ਘੰਟੇ ਵੀ ਗੱਡੀ ਚਲਾ ਲੈਂਦੇ। ਫੋਰਨ 'ਚ ਚੱਲ ਜਾ, ਅੱਠ ਘੰਟੇ ਤੇ ਬਾਅਦ ਤੈਨੂੰ ਬ੍ਰੇਕ ਲਾਉਣੀ ਓ ਪੈਣੀ, ਖੜਾਉਣੀ ਓ ਪੈਣੀ ਗੱਡੀ।
ਲਾਉਣੀ ਪੈਣੀ ਆ। ਟਰੱਕ ਖੜਨਾ ਤੇਰਾ।
ਨਹੀਂ ਡਬਲ ਡਰਾਈਵਰ ਹੋਊਗਾ, ਦੂਆ ਆਪਣਾ ਕਾਰਡ ਲਾਊਗਾ ਤਾਂ ਗੱਡੀ ਚੱਲੂ ਤੈਨੂੰ।
ਆਈਡੀ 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 ਦੋ ਆਈਡੀਆਂ ਆਈਡੀ 'ਤੇ ਚੱਲਦਾ ਤਾਂ ਨਹੀਂ ਅੱਠ ਘੰਟੇ ਦੇ ਬਾਅਦ ਗੱਡੀ ਖੜੂਗੀ।
ਹਾਂ, ਉਹ ਕਹਿੰਦਾ ਮੈਂ ਕਾਰਡ ਲਾਉਣਾ ਪੈਣਾ ਤੈਨੂੰ ਦੂਆ, ਤਾਂ ਗੱਡੀ ਚੱਲੂ, ਨਹੀਂ ਤੈਨੂੰ ਖੜਾਉਣੀ ਪੈਣੀ। ਉਹ ਜੀ ਪੀ ਐਸ ਦਾ
ਅੱਛਾ,
ਹਾਂ,
ਸਿਸਟਮ ਚੱਕਦੇ ਸਾਰਾ ਕੁਝ
ਵਾਹ ਬਈ ਵੇ
ਅੱਠ ਘੰਟੇ ਰੈਸਟ ਆ, ਦੋ ਘੰਟੇ ਰੈਸਟ ਆ, ਤਿੰਨ ਘੰਟੇ ਵਿੱਚ ਵੀ ਰੈਸਟ ਕਰ
ਵੀ ਇੰਨੇ ਘੰਟੇ ਗੱਡੀ ਰੈਗੂਲਰ ਚੱਲ ਰਹੀ ਹੈ ਤੇ ਬਾਅਦ ਖੜੀ ਕਾਹਤੇ ਨਹੀਂ ਇਹ।
ਚਾਹੀਦੀ ਤਾਂ ਹੈਗਾ ਫਿਰ ਅਸੂਲ ਠੀਕ ਹੈ ਡਰਾਈਵਰੀ ਉੱਥੇ ਸਰਕਾਰ ਦੇ, ਠੀਕ ਸਮਝ ਤੂੰ ਫਿਰ,
ਉਹ ਆ ਡਰਾਈਵਰਾਂ ਦੀ ਜ਼ਿੰਦਗੀ। ਹਾਂ,
ਇੱਥੇ ਤੇ ਲੱਦ ਕੇ ਗੱਡੀ ਤੋਰਤੀ, ਚਾਰ ਦਿਨ ਇੱਕੇ ਬੈਠਾ ਰਹਿੰਦਾ ਬੱਲੇ ਵਰਗਾ,
ਹੈ ਕਿ ਨਹੀਂ?
ਇੱਥੇ ਛੱਤੀ ਘੰਟੇ ਲਾ ਕੇ ਵੀ ਅਗਲਾ ਕਹਿੰਦਾ ਇੱਕ ਗੇੜਾ ਹੋਰ ਲਾ ਦੇ ਯਾਰ।
ਬੱਲੇ ਬੱਲੇ ਵਰਗਾ ਇੱਕੇ ਚਲਾਈ ਜਾਂਦਾ ਹਜ਼ੂਰ ਸਾਹਿਬ ਤੱਕ।
ਵਾਹ, ਹਜ਼ੂਰ ਸਾਹਿਬ ਵੀ ਫਿਰ ਪੁੱਛ ਕਿੱਥੇ ਚਲਾਈ ਜਾਂਦਾ, ਕਿੱਥੇ ਲਾ ਦਿੰਦਾ ਹਜ਼ੂਰ ਸਾਹਿਬ।
ਉਹ ਗੱਲ ਗਲਤ ਹੋ ਜਾਂਦੀ, ਰੈਸਟ ਜ਼ਰੂਰੀ ਹੈ।
ਯਾਰ ਉਹੀ ਕਹਿੰਦਾ ਮੈਂ, ਐਦਾਂ ਫਿਰ ਗਲਤੀਆਂ ਹੁੰਦੀਆਂ, ਐਦਾਂ ਗਲਤੀਆਂ ਹੁੰਦੀਆਂ,
ਹਾਲੀ ਅੱਖ ਤਾਂ ਨੀਂਦ ਤਾਂ ਲੱਗਦੀ ਹੈ।
ਹਾਂ ਹਾਂ,
ਭੁਗਤਣੀਆਂ ਪੈਂਦੀਆਂ।
ਨੀਂਦ ਨੀਂਦ ਬਹੁਤ ਬੁਰੀ ਚੀਜ਼ ਹੈ।
ਬਹੁਤ ਬੁਰੀ।
ਕੱਢ
ਹਾਂ,
ਦਿਮਾਗ ਨੇ ਤਾਂ ਰੈਸਟ ਮੰਗਣੀ ਆ।
ਉਹਨੂੰ ਕੱਢ ਕੇ ਕਿਆ ਕਰਾਉਂਗੇ?
ਕੱਢ ਕੇ ਇੱਥੇ ਖੜਾ ਉਹਨੂੰ, ਫੱਟਾ ਨਹੀਂ ਕੱਢਣਾ, ਫੱਟਾ ਨਹੀਂ ਕੱਢਣਾ ਉਹਨੂੰ।
ਹੈਂ,
ਅਸੀਂ ਕਾਹਨੂੰ ਖੜਨਾ ਤੁਸੀਂ, ਅਸੀਂ ਕਿਹੜਾ ਸੀਜ਼ਨ ਚੱਲ ਪਿਆ।
ਅਸੀਂ ਤਾਂ ਸੀਜ਼ਨ ਲਾਉਣਾ ਹੀ ਨਹੀਂ।
ਹਾਂ
ਨਾ ਨਾ, ਕੋਈ ਨਾ, ਸੀਜ਼ਨ ਸੂਜਨ ਨਹੀਂ ਲਾਉਣਾ ਹੈਗਾ।
ਹਾਂ,
ਅਸੀਂ ਤਾਂ ਉਹ ਬੂਟੇ ਵਾਲੇ ਕੱਢਣੇ ਦੋ ਕਿੱਲੇ ਬਸ, ਉਹਦੇ ਬਾਅਦ ਫੇਰ ਅੰਦਰ ਲਾ ਲੈਣਾ।
ਉਹ ਲਾ ਦੇ। ਅਜੇ ਵੀ ਤੇਰੇ ਨਿਸ਼ਾਨ ਹੋਣਾ, ਪਿਛਲੀ ਵਾਰ ਸੀਜ਼ਨ ਲਾਉਂਦੇ ਲਾਉਂਦੇ ਗੇੜ ਪੈ ਗਿਆ ਤਾਂ।
ਆਏ ਹੂੰ
ਆਹੋ, ਬਚ ਗਿਆ, ਬਚ ਗਿਆ ਗੇੜ ਤੇ ਜਦ ਇਹ ਸਾਰੀ ਉਮਰ ਇਹ ਦਿਖਾ ਯਾਦ ਰਹਿਣਾ ਹੁਣ।
ਹੈਗਾ ਚੱਲ ਯਾਰ, ਆਦਾ ਜਦੋਂ ਇੱਧਰ ਉਹ ਬੋਲੇ ਪਸੀਨ ਦੇਖ ਲੈ, ਹਲੇ ਕਣਕ ਨਾ ਭਰ ਦਿਓ, ਵੱਢਣੀ ਵੀ ਆ ਇਹ। ਪਸੀਨ ਦੇਖੀ ਕਿੰਨਾ ਕਰਾ ਗਿਆ,
ਉਹਨੂੰ ਕਿਹੜਾ ਸੁਣਿਆ?
ਪਸੀਨ ਵੇਖੀ ਕਿੰਨਾ ਭਰ ਗਿਆ,
ਇਹਨੇ ਨੂੰ ਅੱਗ
ਸਮਝਾ ਉਹਨੂੰ ਪੰਜਾਬੀ।
ਸਮਝ ਗਿਆ? ਹਾਂ ਹਾਂ, ਕੁਛ ਨਹੀਂ ਪੈਣਾ ਹੋਰ ਮੈਂ ਤੈਨੂੰ ਤਾਂ ਕਹਿੰਦਾ ਕੈਮਰਾ ਲਾਇਆ ਮੈਂ ਤਾਂ ਘੁਸਣਾ ਤਾਂ ਫੜੇਗਾ ਹੀ ਵਿੱਚ।
ਚੱਲਿਆ ਦੇਖ ਕੇ ਆਉਣਾ ਇਹਨੇ।
ਚੱਲ ਕੋਈ ਨਹੀਂ, ਐਨੇ ਵੀ ਦੇਖ ਲੈ ਜ਼ਿੰਦਗੀ ਕੱਢ ਲੈਣੀ, ਇਹਨੂੰ ਸੁਣਦਾ ਨਹੀਂ ਵਿਚਾਰੇ ਨੂੰ ਕੁਝ।
ਨਿਕਲ ਗਈ। ਵਧੀਆ ਵਧੀਆ, ਜਾਇਆ ਜਾਇਆ, ਤਾਰ ਨਾ ਮਾਰ ਲਈ ਪੈਰ ਚ।
ਕੰਮ ਕਰ ਹੈਂ, ਮੈਂ
ਹਿੰਮਤ ਹੀ ਬਹੁਤ ਆਈ ਹੈ, ਹਿੰਮਤ ਹੀ ਬਹੁਤ।
ਹਿੰਮਤ ਹੀ ਬਹੁਤ ਆ ਵਿਚਾਰੇ।
ਤਾਂ ਹੀ ਕਹਿੰਦਾ ਜਿਹਦੇ 'ਚ ਕੋਈ ਕਾਜ ਹੁੰਦਾ ਪਰਮਾਤਮਾ ਉਹਦੇ 'ਚ ਕੋਈ ਗੁਣ ਵੀ ਪਾ ਦਿੰਦਾ, ਇਹੋ ਜਿਹੀ ਗੱਲ ਤਾਂ ਨਹੀਂ ਹੈਗੀ।
ਬਸ
ਬਸ ਖੇਡ ਲਈ,
ਅੱਖਾਂ 'ਚ ਪੈ ਗਈ ਮਿੱਟੀ ਦੇ।
ਇਹ ਲਈ ਕਿਤੇ ਚੱਪਲਾਂ ਚੁੱਪਲਾਂ ਲਾ ਜੇ ਪਾਊਡਰ ਆ ਪੁੱਤ ਫਰੀ ਦਾ, ਫਰੀ ਦਾ ਪਾਊਡਰ ਲਾਈ ਜਾ।
ਹੱਥ ਝਾੜੇ ਆਉਂਦੇ ਆ
ਕਿਸੇ ਦੀ ਮੰਮੀ, ਦੋ ਮੰਮੀ ਨੇ ਥੱਪੜ ਇੱਧਰ ਲਾਉਣੇ, ਦੋ
ਉਹਨਾਂ ਨੇ ਗੋਹ ਪਾਸੇ ਉਰੇ ਪੱਤ ਗੋਹਾ ਵੀ ਪਾ ਦੇਣਾ
ਹੈ
ਉੱਧਰ ਲਾਉਣੇ, ਚੱਲ
ਤੇ ਕਹਿੰਦਾ ਇੱਥੇ ਲਾ ਦੇ, ਫੇਰ ਕਰ ਲੈਂਦੇ, ਨਾਲੇ ਸਾਫ ਸੂਫ ਕਰ ਲੂੰਗੇ ਇਹਨੂੰ, ਗਲੀਫ ਗਲੂਫ ਤਾਂ ਕਰਨਾ ਹੀ ਪੈਣਾ ਮਾੜਾ ਮੋਟਾ।
ਆਹੋ, ਕੋਈ ਆਜੇ ਕਰਦਾ ਭੁੱਲਿਆ ਭਟਕਿਆ ਬਾਈ ਲਾ ਦੋ ਥੋੜੇ ਇੱਧਰ।
ਕੋਈ ਵੀ ਵੀ ਨਹੀਂ ਆ ਜਾਂਦਾ ਵੀ ਬਾਈ ਕਰ ਦੋ ਯਾਰ, ਓ ਵੀ ਬੱਦਲ ਆ ਗਿਆ।
ਮਿੰਟਾਂ ਤਰਲੇ ਲੈ ਜਾਂਦਾ ਕਰ।
ਆ ਗਈ।
ਨਾ ਨਾ, ਕੱਢਣੀ ਪੈਂਦੀ ਹੈ।
ਵੇ ਕੱਢਣੀ ਪੈਂਦੀ ਜੇ ਕੋਈ ਬੱਦਲ ਬੁੱਦਲ ਆ ਜਾਵੇ।
ਮੈਂ ਵੀ ਕੱਢਣਾ ਦਵਾੜਕ ਮੈਂ ਵੀ, ਉਹ ਮੇਰਾ ਵੀ ਦਵਾੜ ਹੈ ਕੱਢਣੇ ਨੂੰ।
ਜਿਹੜੀ ਮਾਲੀ 'ਤੇ ਰੱਖਣਾ ਸੀ ਇਹ, ਠੀਕ ਨੀ ਗੱਲ?
ਹਾਂ ਹਾਂ
ਇਹ ਦੂਆ ਹੈ ਜਿਹੜਾ ਇੱਕ ਵਾਰ
ਵੀ ਐਮਰਜੈਂਸੀ ਪੈ ਗਈ ਕਿਸੇ ਨੂੰ ਵੀ ਹੁਣ ਮੈਂ ਆ ਆ ਜਾ ਬਾਈ ਕੱਢ ਦੇ ਤਾਂ ਬੱਦਲ ਆ ਗਿਆ, ਮੈਂ ਕੱਢ ਲਈ ਐ ਕਰਦੇ ਜਦੋਂ
ਜਿਹੜਾ ਪਹਿਲਵਾਨ ਬਹੁ ਜਿਹੜਾ ਪਹਿਲਵਾਨ ਬਹੁਤਾ ਜ਼ਿਆਦਾ ਘੁਲ ਲੈਂਦਾ, ਉਹਤੇ ਬਾਅਦ ਦੂਏ ਲੋਟ ਨਹੀਂ ਕਹਿੰਦੇ ਵੀ ਭਲਵਾਨੀ ਗੇੜੇ ਵਾਲੀ ਹੈ, ਉਹ ਹੈ ਇਹ।
ਹਾਂ, ਉਹ ਆਉਣੀ ਹਾਂ।
ਲਗੋੜ ਲਗਾੜ ਕੱਸ ਦੇਣੇ ਵੀ ਤੂੰ ਮੰਗਣਾ ਹੀ ਚਾਹੇ ਪਿੱਠ ਲੱਗ ਜਾਵੇ ਜਾ ਕੇ।
ਭਿੜਨੀ ਨਹੀਂ, ਖੜਾ ਦੇਣਾ ਚੱਲ ਲੋਟ ਕਰ ਕੇ, ਭਿੜਨੀ ਨਹੀਂ ਕਿਸੇ ਨਾਲ।
ਆ ਪਿੱਠ ਲੱਗ ਆਪੀ ਮਾਰੀ ਜਾਣੀ ਉਹ ਉਹਨਾਂ ਮੈਂ ਚਲੇ ਕੋਲਾ ਜਾਂ ਨਹੀਂ ਕੋਲਾ, ਉਹਦਾ ਪੱਲਾ ਲੈ ਕੇ ਆਪਣਾ ਘੁੰਮ ਲੈਣਾ
ਨਾ ਨਾ, ਚੱਲਦਾ ਚੱਲਦਾ ਬਹੁਤ ਵਧੀਆ ਜੀ।
ਹਾਂ, ਦਿਹਾੜੀ ਪਾਏ ਲੈਣੀ ਬਸ,
ਨਾਲ ਹੈ ਕਿ ਨਹੀਂ? ਆ
ਮੈਂ ਕਿਹਾ ਚੱਲਦਾ ਵਧੀਆ ਹੀ ਥ੍ਰੈਸ਼ਰ ਬਹੁਤ ਇਹ।
ਉਹ ਕੰਮ ਆ। ਨਾ ਨਾ, ਵਧੀਆ।
ਇਹ ਤਾਂ ਹੁਣ ਸਾਡਾ ਆਏ ਆ ਵੀ ਮਾਂ ਕਿਹੜਾ ਉਈਓ ਕਿਆ ਹੈ, ਕਈ ਵਾਰ ਅਗਲਾ ਗਿੱਲੀ ਚਲੋ ਜਾ ਕੇ ਲਾ ਜਾਂਦਾ, ਬਚਦਾ ਕੁਝ ਨਹੀਂ ਹੈਗਾ।
ਨੱਠ ਭੱਜ ਬਹੁਤ
ਤਿੰਨ
ਤੇ ਹਾਂ
ਫਰਕ
ਜੋੜੀਆਂ ਗੰਡਾਸੇ ਲੱਗ ਲੈਂਦੀਆਂ, ਤਿੰਨ ਜੋੜੀਆਂ ਗੰਡਾਸੇ ਲੱਗ ਲੈਂਦੀਆਂ ਨੇ, ਉਹ ਉੱਥੇ
ਤੇ ਤੇ ਤੇਲ ਬਹੁਤ ਪੀਂਦਾ ਟਰੈਕਟਰ ਬਾਈ, ਥ੍ਰੈਸ਼ਰ ਬੜਾ
ਨੱਠ ਭੱਜ।
ਗਲਤ ਹੋ ਜਾਂਦਾ ਕੰਮ।
ਖਤਰੇ ਵਾਲਾ ਇਹ।
ਹਾਂ
ਨਹੀਂ ਘੰਟੇ ਵਕੀਲਾ ਨਿਕਲਣਾ ਫੇਰ ਕੋਈ ਠੀਕ ਹੈ ਚੱਲ, ਜਾਂ ਹੁਣ ਘੰਟੇ ਦੇ ਉੱਪਰ ਚੱਲੇਗਾ ਫੇਰ ਵੀ ਕੰਮ ਗਲਤ ਹੈ।
ਹਾਂ ਹਾਂ,
ਇਹਦਾ ਬਾਪੂ ਕਹੀ ਜਾਵੇ ਸਫਾਈ ਨਹੀਂ ਆਉਂਦੀ, ਸਫਾਈ ਨਹੀਂ ਆਉਂਦੀ, ਮੈਂ ਸਫਾਈ ਸੁਆਹ ਹੋਣੀ, ਬੱਕਰੀਆਂ ਦਾ ਕਢਾਉਂਦਾ ਤੂੰ ਥ੍ਰੈਸ਼ਰ ਚ ਨੂੰ।
ਕਦੋਂ ਤਗੜੀ ਦੀਆਂ ਗੁੰਡੀਆਂ ਹੁੰਦੀਆਂ, ਗੁੰਡੀਆਂ ਹੋਵਾ ਗੁੰਡੀਆਂ ਹੋਣੀਆਂ ਨਾਲੇ ਗਿੱਲੀ ਦੀਆਂ ਯਾਰ।
ਹਰੀਓ ਕਢਾਤੀ ਹਰੀਓ।
ਜਾਨੂੰ ਕੰਮ ਚੱਲਦਾ ਏ, ਜਾਨੂੰ ਸੀਜ਼ਨ ਮੁੱਕ ਲੈਂਦਾ।
ਹਾਂ
ਹਾਂ, ਉਹ ਸਭ ਤੋਂ ਬੜੀ ਤਾਂ ਲੇਬਰ ਦੀ ਦਿੱਕਤ ਆ।
ਨਾ ਹੋ ਗਿਆ ਮੰਨਦਾ, ਮੈਂ ਕਿਹਾ ਕਣਕ ਦਾ ਦੇਖ
ਬੰਦੇ ਪਏ ਦੇ ਮਿੰਤਾਂ ਕਰਦੇ ਯਾਰ ਭਈਏ ਆਹ ਗੰਨੇ ਵਾਲੇ, ਕਹਿੰਦੇ ਥ੍ਰੈਸ਼ਰ ਪਰ ਲੱਗ ਜਾਂਦੇ ਆ ਤੇਰੇ ਵਾਲੇ ਪਰ, ਲੈ ਹਵਾਂ ਸੀਜ਼ਨ ਨਹੀਂ ਲਾਉਣਾ ਨਾ। ਕਸਾਈ ਬਹੁਤ ਹੈ ਜੀ, ਜਾਲ ਤੇ ਕਸਾਈ ਬਹੁਤ ਹੈ ਜੀ, ਟਰੈਕਟਰ ਦੀ ਕਸਾਈ ਬਹੁਤ ਹੈ।
ਖਜਾਲਤ ਬਹੁਤ ਆ, ਗਰਮੀ ਬਹੁਤ ਉੱਪਰ ਤੇ। ਹਾਂ
ਭੈਣ ਚੋਦ ਦਾ ਸਾਹ ਨਹੀਂ ਆਉਣ ਦਿੰਦਾ ਥ੍ਰੈਸ਼ਰ, ਕਿੱਥੇ ਸਾਹ ਆਉਣ ਦਿੰਦਾ। ਹਲੇ ਤੂੜੀ ਵਾਲੀ ਨੂੰ ਤਾਂ ਕਲੱਚ ਦੇ ਦੂੰਗਾ, ਭਈਏ ਸਾਲੇ ਰੁੱਗ ਠੋਕਦੇ ਆ ਜਾਂ ਛੱਡਦੇ ਗੱਲਾਂ।
ਹਾਂ, ਐਡੇ ਵੱਡੇ ਟਰੈਕਟਰ 'ਤੇ ਬਾਰਾਂ ਵੀ ਨਹੀਂ ਖਾਣਾ ਤੇਰੇ ਪਰ ਇਹਨੇ।
ਖਾਂਦਾ ਨਹੀਂ ਜੀ ਇਹ, ਇਹ ਤਾਂ ਚਾਰ ਚਾਰ ਸੌ ਪਝੱਤਰ ਟਰੈਕਟਰ ਚਾਹੀਦਾ ਜੀ ਉਹਨੂੰ।
ਹਾਂ, ਦੇਖ ਲੈ ਬਿੰਦਰ ਦਾ ਹੱਥ, ਕਹਿੰਦੇ ਪੰਜਾਬੀਆਂ ਦਾ ਹੱਥ ਟਿਕਦਾ ਨਹੀਂ।
ਐ ਨਾ ਫੋੜ ਹੈਗਾ ਖੜਾ
ਮੈਂ ਤਾਂ ਪਹਿਲਾਂ ਨਿਕਲਿਆ ਵਾ, ਮੈਂ ਦੇਖ ਲੱਗਾ।
ਆ ਖੜੇ ਖੜੇ ਨੇ ਦੱਬਤਾ ਵਿੱਚ ਤੇ ਤੇਲ ਕੱਢਤਾ।
ਉਹ ਪਹਿਲਾਂ ਨਿਕਲਿਆ ਬਾਈ, ਪਹਿਲਾਂ ਨਹੀਂ
ਹੈ ਓਏ,
ਹਾਂ, ਉਹ ਵੀਡੀਓ ਚ ਦੇਖਿਆ ਨਾ, ਕੈਮਰੇ ਨਾਲ
ਪੁੱਛਿਆ ਨੂੰ।
ਹੈ ਓਏ।
ਕੈਪਚਰ ਕਰਿਆ ਹੋਣਾ।
ਹੂੰ
ਹਾਂ, ਪੰਜਾਬੀਆਂ ਦਾ ਹੱਥ ਕਿੱਥੇ ਟਿਕਦਾ।
ਇਹਦੇ ਤਾਂ ਮਾੜਾ ਮੋਟਾ ਜਾਂਦਾ ਹੋਣਾ ਜਿੱਥੇ ਪੈਸਾ ਪੂਸਾ ਚ
ਚੱਲ ਫਿਰ ਜੋੜ,
ਲਿਆ
ਟਰੈਕਟਰ 'ਚ ਜਾਂਦਾ ਹੋਣਾ।
ਉਹ ਜੋੜ ਫੇਰ ਕੱਢ।
ਵੀ ਪਾ ਜੀ।
ਹੁਣ ਬੰਦੇ ਇੱਧਰ ਉੱਧਰ ਨੂੰ ਧੱਕ ਕੇ ਪਾ ਵੀ ਦਊਂਗੇ, ਉੱਥੇ ਹੈਵੀ ਡਿੱਕੇ 'ਚ ਖੜਾ।
ਹੂੰ
ਚਲੋ ਆ ਜੀ।
ਚੱਲ।
ਚੱਲ ਮਾਰ ਕੱਢਣੀ ਸਾਲ
ਆਹੋ ਕੱਢਣੀ ਆ ਮਾੜੀ ਮੋਟੀ ਕਣਕ ਕੱਢੂਗੇ ਜੀ।
ਹੂੰ ਹਾਂ ਹਾਂ।
ਆਪਣੀ ਤਾਂ ਕੱਢੂਗਾ ਯਾਰ। ਇਹਦਾ ਭਾਈ ਝੋਸਤਾ ਕਰਤਾ ਨਿਹਾਲੋ ਨਿਹਾਲ ਲਾਦਾ ਫਰਨਾ ਸਾਰਾ ਤਾਰ ਚਾਹੀਦਾ ਹੁਣ। ਇਹਦਾ ਫੱਟਾ ਕੱਢਣਾ, ਫੱਟਾ ਤੇ ਕੱਢਣਾ ਪੈਣਾ ਫੇਰ ਕਰਦੇ ਆ, ਪਹਿਲਾਂ ਕੱਢਣਾ ਪੈਣਾ ਤਾਂ ਫੱਟਾ ਨਿਕਲਣਾ। ਕੱਲ ਨੂੰ ਪਾਸ ਦੂੰਗੇ ਹਨਾ। ਹਾਂ ਵੀਰੇ, ਫੱਟਾ ਕੱਲ ਨੂੰ ਪਾਸ ਹੋਊਗਾ ਫਿਰ।
ਆਹੋ ਫੱਟਾ ਕੱਸ ਕੇ ਇਹਨਾਂ ਨੂੰ ਕਸਣਾ, ਇਹਨੂੰ ਕਣਕ ਵੀ ਤੇ ਬਹੁਤ ਫੇਰ ਰੱਖ ਦੇਣੀ।
ਕਣਕਾਂ ਤਾਂ ਆ ਗਈਆਂ ਤੇ ਕਣਕਾਂ ਜਮਾ ਹੀ ਦਿਨ ਬ ਦਿਨ ਫਰਕ ਪੈ ਗਿਆ ਸਾਲਾ ਹੁਣ।
ਧੱਕਾ ਤਾਂ ਬਹੁਤ ਪੈਣਾ, ਥ੍ਰੈਸ਼ਰ ਕਿਹੜਾ ਮਾੜਾ ਆਪਣਾ, ਪਰ ਅਸੀਂ ਸੀਜ਼ਨ ਲਾਉਣਾ ਨਹੀਂ ਹੈਗਾ।
ਨਾ ਨਾ ਲਾਉਂਗੇ ਜੇ ਕੋਈ ਆ ਗਿਆ ਹੋ ਜਾ ਫਿਰ। ਸੁੱਕੀ ਦੇਖ ਕੇ, ਸੁੱਕੀ ਦੇਖ ਕੇ,
ਲੈ ਲਵਾਉਣਾ ਅੱਜ ਪਰ ਪੰਜ ਪੁੱਛ ਲੈ, ਪੰਜ ਨੂੰ ਦੇ ਦਿੰਦੇ ਆ।
ਸੁੱਕੀ ਦੇਖ ਕੇ।
ਹਾਂ।
ਹੈ ਥ੍ਰੈਸ਼ਰ ਦਾ
ਹਾਂ।
ਅਰੇ ਤਾਂ ਲੈ ਟਰੈਕਟਰ ਮਿਲ ਗਿਆ ਆਹ ਸਾਰਾ ਗੁਲਾਬ ਨੂੰ ਜਵਾਬ ਦਿੱਤਾ ਵੀ ਉਹਨੂੰ ਮੈਂ ਕੁੜੀ ਦਾ ਕੱਢਦਾ ਟਰੈਕਟਰ ਨੂੰ ਲਾਉਣਾ, ਉਹਨੇ ਕਹਿਣਾ ਲਾ ਲਾ ਡੀਜ਼ਲ।
ਹਾਂ
ਹੈ ਜੇ ਗੁਲਾਬ ਨੂੰ ਕਹਿਤਾ ਉਹਨੇ ਕਹਿਣਾ ਥ੍ਰੈਸ਼ਰ ਨਾਲ ਲਾ ਲਾ ਡੀਜ਼ਲ, ਉਹਨੇ ਕਹਿਣਾ ਇਹਦੇ ਨਾਲ ਮੈਂ ਰੰਗ ਮਿਲ ਗਿਆ ਨਾ।
ਆਇਆ ਤੇ
ਹਾਂ
ਇਹ ਸਾਲ ਵਾਲਾ ਯਾਰ
ਮਗਰ ਰੰਗ ਐਨ ਮਿਲ ਗਿਆ ਟਰੈਕਟਰ ਦੇ ਗੈਲ ਥ੍ਰੈਸ਼ਰ ਦਾ।
ਸਾਰਾ ਹਾਂ
ਰੰਗ
ਹਾਂ
ਆਹ ਪਤਾ ਵੀ ਦਿਲਦਾਰ ਹੈ ਜਿਹਦਾ ਟਰੈਕਟਰ ਹੈ ਇਹ।
ਬੰਦੇ ਸਾਰੇ ਮਿਲਦਾ ਹੈ।
ਉਹ ਟਰੈਕਟਰ ਪਰ ਵੀ ਪਾਣੀ ਮਾਰਦੀ ਮੂਰੇ ਹੁਣ ਨਾਲੇ ਐਸੀ ਖੜਾ ਰਹਿਣ ਦੇ, ਸੁੱਕੀ ਜਾਣ ਦੇ, ਮਿੱਟੀ ਸੁੱਕ ਗਈ ਜਦੇ ਆਪਾਂ ਨੇ ਕਰ ਦੇਣਾ। ਜ਼ਿਆਦਾ ਵੀ ਨਾ ਤੋਂ ਚੱਲੇ ਮਿੱਟੀ ਇਹ ਇਹਨੇ ਲੰਗਰੀ ਕਰੀ ਜਾਵੇ ਹੁਣ ਧੋ ਕੇ ਨੂੰ
ਧੋ ਦਮਾ ਹੁਣ ਮਾੜਾ ਮੋਟਾ ਜਿਹਾ ਇਹਨੂੰ, ਜਿਹੜਾ ਤੂੜੀ ਤਾੜੀ ਵੀ ਪਈ ਹੈ ਵਿੱਚ ਐ ਤਾਂ ਸੁੱਕੇ ਤੇ ਖਿੱਚ ਲੈਣਾ ਸਾਰਾ ਕੁਝ।
ਇਹਨੂੰ ਗਰੀਸ ਕਰ ਦੇਣਾ ਜਿੱਦਣ ਆਪਾਂ ਨੇ ਇੱਥੇ ਚੱਕ ਕੇ
ਹਾਂ
ਹੈਲੋ।
ਹਾਂ
ਚੱਲ ਭਾਈ ਨਹੀਂ ਹਾਲੇ ਨਹੀਂ ਹੁੰਦੇ ਭਾਈ, ਮੈਂ ਲੈ ਕੇ ਆਉਣੇ ਅੱਜ।
ਬਾਹਰ ਰਹਿ ਗਿਆ
ਹਾਂ
ਇੱਧਰ ਬੜਾ ਪਿੱਛੇ ਕਰ ਦੇਣਾ ਥੋੜਾ
ਕਦੇ
ਟਰੈਕਟਰ ਤੋਂ ਧੋ ਦੇਣਾ, ਟਰੈਕਟਰ ਪਾਣੀ ਮਾਰ ਦੇਣਾ।
ਕਰਨਾ ਪਿੱਛੇ ਟਰੈਕਟਰ।
ਕਿਆ? ਹਾਂ ਹਾਂ
ਵਿੱਚੋਂ ਬਹੁਤ ਦਾਣੇ ਨਿਕਲਦੇ ਇਹਦੇ ਝਰਨੇ ਚੋਂ।
ਸਾਰੇ ਯਾਰ ਨੇ ਮਤਾ ਨਿਕਲਣੀ ਨਹੀਂ ਹੈ, ਮਿੱਟੀ ਮਿੱਟੀ ਪਈ ਵਿੱਚ।
ਹੂੰ।
ਇਹਨੂੰ ਥੋੜਾ ਕਰੀ ਪਿੱਛੇ, ਥੋੜਾ ਜਿਹਾ, ਥੋੜਾ ਪਿੱਛੇ ਕਰੀ। ਹਟ ਜਾ, ਹਟ ਜਾ, ਇੱਕ ਮਿੰਟ, ਇੱਕ ਮਿੰਟ। ਚੱਲ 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 ਬੱਚੇ।
ਸਾਰੇ ਘੜੇ ਨੂੰ ਤਾਂ ਟੁੱਟੇ ਪਏ ਆ ਟਰੈਕਟਰ ਦੇ।
ਕਰਤਾ ਰਵਾਂ ਹੈ।
ਤੇਰੇ ਵਾਲੇ ਟਰੈਕਟਰ ਨਾਲ ਚਲਾਉਣਾ ਐਤਕੀ ਇਹ।
ਬਾ ਠੀਕ ਆ, ਵਧੀਆ ਕੋਈ ਹੋਇਆ, ਅਸੀਂ ਤਾਂ ਕਣਕ ਕੱਢਣੀ ਆ।
ਆਹੋ।
ਹੈ ਇਹ ਕਿਹੜਾ ਮਾਰ ਟਰੈਕਟਰ ਆ ਇਹ?
ਕਿਹੜਾ?
ਇਹਦੇ ਜਿੰਨਾ ਤਗੜਾ ਕੋਈ ਹੈ ਨਹੀਂ ਟਰੈਕਟਰ।
ਇਹਦਾ ਛੱਡੇ ਹੋਣਾ ਚਾ ਉਹ ਇਹ ਤਾਂ ਚਾਰ ਦਿਨ ਨੂੰ ਛੱਡੇ ਆਉਣਾ।
ਹੈਂ?
ਇਹਦਾ ਛੱਡੇ ਆਉਣਾ ਗੰਨੇ ਦੇ ਬਾਅਦ ਮੈਂ ਜਦੇ ਹੂੰ ਤੇਰੇ ਵਾਲੇ ਨਾਲ ਚਲਾਉਂਗੇ।
ਹਾਂ, ਮੇਰੇ ਵਾਲੇ ਗੱਲ ਲੈ, ਉਹ ਮੇਰੇ ਵਾਲਾ ਨੀ ਟਰੈਕਟਰ ਵੇਚਣੇ ਵਾਲਾ, ਉਹ ਮਾੜਾ ਟਰੈਕਟਰ ਆ ਉਹ ਤਾਂ।
ਹਾਂ ਹਾਂ ਆ ਦੇ ਲੈ।
ਅੱਛਾ, ਆਹ ਟਰੈਕਟਰ ਤਗੜਾ।
ਇਹਦਾ ਛੱਡੇ ਆਉਣਾ ਚਾਰ ਦਿਨ ਤੱਕ ਆਪਾਂ ਨੇ। ਲੈ
ਬਸ ਸੁੱਕ ਲੈਣੇ ਨੇ
ਬਾਬਾ ਹੋ ਤਾਂ ਧੋਤਾ ਕਿਹੜਾ ਹੈ ਉਰੇ? ਪੈਪ ਭਰਾਂ ਨੂੰ ਘੁਮਾ ਕੇ ਫੜਾ ਮੈਨੂੰ, ਪਰਾਂ ਨੂੰ ਘੁਮਾ ਕੇ ਲੈ ਪੈਪ, ਮੈਂ ਧੋਵਾਂ।
ਥੱਲੇ ਨੂੰ ਕੱਢ ਲੈ।
ਥੱਲੇ ਨੂੰ ਨਹੀਂ ਲੋਟ ਆਉਣਾ, ਇੱਧਰ ਨੂੰ ਫੜਾ ਦੇਣਾ ਇਹਨੂੰ। ਉਰੇ ਫੜਾ ਦੇ ਇੱਧਰ। ਉਈਓ ਟਿੱਕਰ ਵੱਢਿਆ ਪਤਾ ਧੋਤਾ ਕਿਹੜਾ ਤੈਂ? ਲੈ ਫੜ ਤੂੰ ਕਰਦਾ ਧੋਤਾ ਸਾਰਾ ਸਾਰਾ ਧੋਤਾ ਹੋਗਾ, ਚਿੱਕੜ ਵੱਢਿਆ ਪਿਆ ਤਾਂ ਕੱਢ ਬਾਹਰ ਪੈ ਗਿਆ।
ਉਹ ਅੱਛਾ ਥੋੜਾ ਫਸਦਾ ਹੋਣਾ। ਰੋਟੀ ਖਾਣੀ ਹੈ ਜਾਂ ਉਹ ਰੋਟੀ ਲੇਟ ਹੋ ਗਈ ਖਾਣੇ ਨੂੰ। ਰੋਟੀ ਖਾਇਆ
ਆਇਆ
ਗੱਗਾ ਕਿੱਥੇ ਗੱਗਾ?
ਚਲੋ ਪਤਾ ਨਹੀਂ ਗੱਲ ਕਰ ਤਾਂ ਹਿੱਲੇ ਹੀ ਨਹੀਂਗਾ।
ਹਿੱਲੇ ਹੀ ਕਿਆ ਖਾ ਲਿਆ ਉਹਨੇ?
ਹੈਂ,
ਕੱਲ ਦਾ ਜ਼ਿਆਦਾ ਖਾਇਆ ਹੋਣਾ, ਜ਼ਿਆਦਾ ਖਾਇਆ ਹੋਣਾ।
ਜ਼ਿਆਦਾ ਚੌਲ ਖਾ ਲਏ ਹੋਣੇ ਆ। ਨਹੀਂ, ਘਰੇ ਖਾਧਾ ਹੋਣਾ ਪਕਾ ਕੇ।
ਹਾਂ ਹਾਂ,
ਚੌਲ ਖਾਦੇ ਚੌਲ।
ਚਾਵਲ ਚਾਵਲ ਖਾ ਕੇ ਨਾ ਕੁੱਤੀ ਚੜ੍ਹਨੀ ਹੈ।
ਚੌਲ ਖਾ ਗਿਆ ਜ਼ਿਆਦਾ, ਚੌਲ ਖਾ ਗਿਆ ਜ਼ਿਆਦਾ।
ਬਸ ਫਿਰ ਹੁਣ ਚੌਲ ਖਾ ਲਿਆ ਜ਼ਿਆਦਾ, ਚੁਸਤੀ ਪਾਈ ਪਈ ਜਾਣਾ ਮੈਂ।
ਚੌਲ ਤਾਂ ਜਿੰਨੇ ਮਰਜ਼ੀ ਖਿਲਾ ਦੇ ਇਹਨੂੰ, ਚੌਲਾਂ ਦਾ ਤਾਂ ਬਲਟੋਹਾ ਖਾ ਜੀ।
ਉਹ ਨਹੀਂ ਸੁੱਕ ਲੈਣ ਦੇ ਇਹਨੂੰ ਹੁਣ, ਹੈ ਕਿ ਨਹੀਂ? ਸੁੱਕੇ ਤੇ ਫੇਰ ਪਿੱਛੇ ਕਰੂੰਗੇ, ਨਹੀਂ ਆਪ ਜਗ੍ਹਾ ਪੱਟ ਹੋ ਜਾਣੀ। ਸੁੱਕ ਲੈਣ ਦੇ ਇੱਥੇ ਟਰੈਕਟਰ ਨੂੰ ਹੁਣ ਇਹਨੂੰ। ਉਹਦਾ ਮਿੱਠੂ ਦਾ ਫੋਨ ਆਉਂਦਾ, ਤੂੰ ਤਾਂ ਵਿਹਲਾ ਹੋ ਗਿਆ, ਇਹਦਾ ਸਾਡਾ ਤਾਂ ਗੰਨਾ ਚੱਲਦਾ ਬਾਈ ਜਾਂ
ਹਾਂ, ਕੋਈ ਨਹੀਂ, ਇੱਕ ਅੱਧੀ ਪਰਚੀ ਆ ਗਿਰ ਜਾਣੀ ਆ। ਕਾਹਨੂੰ ਨੂਰੀਆ ਲੈਂਦਾ ਤੂੰ?
ਯੂਰੀਆ ਤਾਂ ਲੰਦੇ। ਧੁੱਪ ਹੋ ਗਈ, ਧੁੱਪ ਹੋ ਗਈ, ਧੁੱਪ।
ਧੁੱਪ ਸੇਕੋ ਮਾੜੀ ਜੀ, ਸਰੀਰ ਨੂੰ ਧੁੱਪ ਵੀ ਲੱਗਣੀ ਚਾਹੀਦੀ ਆ। ਪਤਾ ਵੀ ਲੱਗਣਾ ਚਾਹੀਦਾ ਵੀ ਹਾਂ ਗੰਨਾ ਹੈਗਾ ਤੇ ਸਾਡੇ ਕੋਲ ਹੈ।
ਹਾਂ, ਬਸ ਪੰਜ ਆਦਮੀ ਨੂੰ ਸਭ ਨਿਬੜ ਜਾਣਾ ਹੁਣ। ਇੱਕ ਇੱਕ ਪਰਚੀ ਕਿਸੇ ਵੱਧ ਦੀ, ਕਿਸੇ ਦਾ ਇੱਕ ਇੱਕ ਨਹੀਂ ਹੈ।
ਉਹ ਤਾਂ ਮਿਲ ਕਰਕੇ ਆ, ਮਿਲ ਵਿੱਚ ਰਸ਼ ਆ ਥੋੜਾ ਜਿਹਾ, ਇਹਦੇ ਕਰਕੇ, ਨਹੀਂ ਤਾਂ ਗੰਨਾ ਖਤਮ ਤਾਂ।
ਹੋਰ ਕਹਿੰਦਾ ਬੈਟਰੀ ਜ਼ੋਰ ਵੀ ਫੜ ਗਿਆ ਕਹਿੰਦਾ।
ਆ ਮੇਲੇ ਜਿਹੜੀ ਬੈਟਰੀ ਖੁੱਲ੍ਹਦੀ ਦੀਆਂ ਰਾਤ ਫੜ ਹੋ ਗਿਆ ਚੋਰ ਉੱਥੇ।
ਹਾਂ, ਉਹਦਾ ਇੱਕ ਦਿਨ ਤਾਂ ਬੜੇ ਹੋ ਜਾਣਾ।
ਹਾਂ ਹਾਂ,
ਹੂੰ
ਕਿੰਨੇ ਕਿੰਨੀਆਂ ਕਰ ਲੂਗਾ ਬੰਦਾ, ਕਿੰਨੀਆਂ ਚੋਰੀਆਂ ਕਰ ਲੂਗਾ? ਇੱਕ ਦਿਨ ਤਾਂ ਚੋਰ ਨੇ ਬਣਾ ਰੱਖਿਆ ਹੈ।
ਕੁਛ ਵੀ ਹੈ, ਜਿਹੜਾ ਗਲਤ ਕੰਮ ਗਲਤ ਹੈ ਫਿਰ ਤਾਂ ਹੀ ਮੈਂ ਇਹਨੂੰ ਦੱਸਿਆ ਮਹਾ ਕਹਿੰਦੇ ਸਿਆਣੇ ਨੇ ਕਹਿੰਦੇ ਨਹੀਂ ਹੁੰਦੇ ਵੀ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਆ ਜਾਂਦਾ।
ਹਾਂ ਹਾਂ, ਸਾਧ ਦਾ, ਹਾਂ ਇਹ ਗੱਲ
ਹੁਣ ਸਾਧ ਆ ਗਿਆ ਸਮਝ ਲਾ, ਹੈ ਕਿ ਨਹੀਂ? ਬਸ ਫਿਰ ਹੁਣ ਫੜ ਜਾਂਦਾ ਬੰਦਾ ਯਾਰ,
ਫੜ ਹੋ ਜਾਂਦਾ ਜੀ।
ਫੜ ਹੋ ਜਾਂਦਾ।
ਜੇ ਕੋਈ ਕਹੇ ਵੀ ਲਕੋਰ ਰੱਖ ਲਓ, ਲਕੋਰ ਨਹੀਂ ਰੱਖ ਹੁੰਦੀ, ਹੈ ਕਿ ਨਹੀਂ?
ਨਾ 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 ਨਾ,
ਨਹੀਂ ਰੱਖ
ਹਾਂ।
ਬਾਪੂ ਕਰੀ ਬੰਦ ਉੱਧਰ।
ਕਰ ਦੂੰਗਾ। ਆ ਮਾਰੀ ਇੱਧਰ ਮੈਂ ਚਾਹ ਪਿੱਛੇ
ਉਹ ਮਾਰੇ ਤਾਂ ਹੀ ਕਹਿੰਦਾ ਤਾਂ ਧੋਤਾ ਕਿਹੜਾ ਹੈ, ਕੱਲ੍ਹ ਤਾਂ ਮਨ ਧੋਣਾ ਪੈ ਗਿਆ। ਲਾਸਟ ਟਾਈਮ ਰੂਮ ਵੀ ਨੀ ਧੋਤੇ,
ਰਾਏ ਕਰੀ ਹਵਾ ਵੀ ਭਰਾ ਲਈ।
ਭਰਾ ਕੇ ਲਿਆਉਂਗਾ ਸੁੱਕੇ ਤੇ ਆਇਓ।
ਹਾਂ,
ਉਹ ਕਿਆ ਭਰਨਾ ਦਾ ਹੋਵੇ
ਬਸ ਤਾਂ ਕੁਛ ਨਹੀਂ ਭਰਨਾ, ਭਿੰਡੀਆਂ ਕਹਿੰਦੀ ਸੀ ਭਰਨੀਆਂ, ਪਤਾ ਨਹੀਂ ਕਿਹੜੀਆਂ।
ਬਸ ਖੜਾ ਰਹਿਣ ਦੇ ਨਿਕਲ ਜਾਣਾ ਨੇ।
ਬਹੁਤ ਤਾਂ ਜਿਹੜੀ ਮੈਂ
ਕਿਆ
ਆ ਜਾ ਆ ਜਾ ਬਿੰਦਰ, ਥੋੜਾ ਤੂੰ ਆ।
ਸਾਰੇ ਵਾਲੀ ਕਹਿੰਦੇ ਆ, ਬਿਆਨ ਵਾਲੀ ਕਹਿੰਦੇ ਉਹਨਾਂ ਦੀਆਂ ਪਰਚੀਆਂ ਇਹ।
ਚੱਕ ਕੇ ਉਧਰ ਨੂੰ ਧੱਕ ਕੇ ਪਾ ਦੋ, ਚੱਕ ਪਾਓ ਪਰਾਂ ਧੱਕੋ ਇੰਦਰ ਲਾਓ ਤਾਂ ਕਬਰਾਂ ਨੂੰ ਓਏ,
ਇਹਦਾ ਲਾ ਦੇ ਧੱਕਾ। ਹਾਂ ਧੱਕਾ ਲਾ। ਆਏ ਹਿੱਲਣਾ ਯਾਰ।
ਪਰਾਂ ਨੂੰ ਲਾ,
ਆ ਕਿੱਦਾਂ ਮੜੀ ਇਹਨੂੰ
ਪਰਾਂ ਨੂੰ ਲਾ ਯਾਰ,
ਲੇਵੜ ਛੱਡ ਦੇ ਮੜੀ ਜੀ।
ਜ਼ੋਰ ਨਾਲ ਲਾਓ।
ਇਹ ਭੈਣ ਜੋ ਸਿੱਧਾ ਹੀ ਨਾ ਮੈਂ ਹਿੱਲਦਾ ਹੋ।
ਮਾੜੇ ਜਿਹਾ ਉਰੀ ਕਰ ਲਾ ਥੱਲੇ ਹਟ।
ਚੱਲ ਮੈਂ ਟਾਇਰਾ ਟੇਰੇ ਨਾਲ ਉਧਰ
ਨਹੀਂ ਗੱਲ
हाँ हाँ, इसको तैयारी कर को फिर कणक में जचेगा।
ਉਹ ਬਾਟਾ ਪੁੱਠਾ ਕਰਨਾ ਤਾਂ ਧੜਾ
ਉਹ ਮੈਂ ਚੱਕ ਕੇ ਇੱਧਰ ਨੂੰ ਕਰਦਾ ਇਹਨੂੰ, ਸਾਲੇ ਦੀ ਲੇਵੜ 'ਚ ਕਿੰਨੀ ਪਾਵਰ ਹੈ, ਥ੍ਰੈਸ਼ਰ ਚੱਕ। ਮੈਂ ਐਂ ਕਹਿੰਦਾ ਮੈਂ ਲੇਵੜ ਲਾਉਂਗਾ, ਇਹਨੂੰ ਖਿੱਚ ਲਿਓ
ਰਹਿਣ ਦੇ ਆ ਜਾ ਜਾ
ਥੋੜਾ ਜਿਹਾ ਮੋੜੇ ਲਾ ਕਰ।
ਬੈਠ ਖਾ ਤੋੜ ਦੇਣੀ ਹੁੱਕਾ ਕੀ ਨਾ ਮੂਹਰੇ ਇੰਨੀ ਕੁ ਪਤਲੀ ਹੁੱਕਾ ਇਹਦੀ ਕੱਢ ਲਾ।
ਫਿਰ ਹੁਣ ਇਹਦਾ ਕਿਆ ਕਰੂੰਗਾ?
ਨਿਕਲ ਦੇ ਕੁਛ ਨਹੀਂ ਹੋਵੇ ਚਾਹੇ ਚੱਲ ਤੂੰ ਬਾਕੀ ਕੁਛ ਤੇ ਨਿਕਲ ਉਹ ਹੈ ਹੱਥਾਂ ਨਾਲ ਥੋੜੇ।
ਪਾਥੀਆਂ ਏ
ਚੱਲ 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 ਚੱਲ
ਹਵਾ ਕਿੰਨੀ ਕੁ ਘੱਟ ਆ
ਹੈ ਉਹ ਨਹੀਂ, ਇਹਦੇ ਚ ਹੈ ਉਹ ਨਹੀਂ।
ਮਾੜੀ ਮੋਟੀ ਹੋਵਾ ਠੀਕ ਆ ਹਵਾ ਠੀਕ ਹੈ। ਕੱਢੀਏ ਬਾਈ ਉਹਨੇ ਕਰੀਏ ਹੁਣ ਜੇ ਸਾਫ ਸੂਫ ਕਰੀਏ ਨੂੰ ਨਾ।
ਬੋਲੇ ਤੇ ਮੈਂ ਕਹਿੰਦਾ ਇਹਨੂੰ ਧਵਾ ਦੋ।
ਠੀਕ ਹੈ ਠੀਕ ਹੈ।
ਇੰਨੀ ਘੱਟ ਨਹੀਂ ਹੈਗੀ, ਇੰਨੀ ਦਾ ਪਰ ਵੀ ਘੱਟ ਕੀਤੀ ਸੀ, ਖੜੇ ਦੀ ਘਟਣੀ ਹੋ ਇੰਨੀ ਕੁ ਤਾਂ।
ਆ ਖੜੇ ਇੱਕ ਸਾਈਡ ਨੂੰ ਖੜਾ ਹੁੰਦਾ ਨਾ ਵਜਨ।
भट्ठा लगा देगा फिर ओके है।
ਭਰ ਲੈਣੀ ਦੂਏ ਦੂਏ ਪੰਪ ਨਾਲੇ ਭਰ ਹੋ ਜਾਣੀ।
ਹੂੰ।
ਇਹਦੇ ਪਾ ਹਵਾ ਭਰਨੀ ਦੂਏ ਪੰਪ ਨਾਲ ਆਏ।
पंप से नहीं होगा जी।
ਉਹ ਹੋ ਜਾਏਗਾ ਯਾਰ।
नहीं नहीं वहाँ
ਚਲੋ ਉੱਤੇ ਭਰਦਾ।
दूसरा पंप रहता ना पैर वाली।
ਆ ਆਇਆ ਮਾਲ ਦੂਏ ਪੰਪ ਨਾਲ। ਉਹਦਾ ਰੱਖੋ ਨਾ। ਇਹ ਗੱਲ ਮੰਨ ਲਓ, ਉਹ ਤਾਂ ਉਹ ਦੇਖਦਾ ਨਹੀਂ ਹੁੰਦਾ। ਇਹ ਬੋਲ ਹੈ ਕਹਾਂ ਕਰਦੇ ਖੜਾ ਖੜਾ ਆਪੇ ਖੜਾ ਕਰ। ਕਿੱਥੇ ਕਰ ਜਾ। ਹੋਰ ਕਰ ਦੇ, ਉਹ ਹੋਰ ਕਰ ਦੇ। ਚੱਲ ਕਰ ਕਹਾ, ਚੱਲ ਕਹਾ।
ਉਹ ਬਾਪੂ ਜੀ ਨੂੰ ਥਰੈਸ਼ਰ ਪਾਇਦੇ, ਉਹ ਪਾਣੀ ਮਾਰੂਗਾ ਉੱਥੇ ਖੜਾ ਕੇ।
ਸਾਰੇ ਬਣਾ।